ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਪ੍ਰੋਗਰਾਮ ਅਸੀਂ ਕਰਾਂਗੇ ਸਰ ਦੇ ਨਾਲ ਕਿ ਕਿਸਾਨ ਜਥੇਬੰਦੀਆਂ ਨੇ ਬੀਤੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਕਿਸਾਨ ਭਵਨ। ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ 6 ਦਸੰਬਰ ਨੂੰ ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਕਿਸਾਨ ਜਥੇਬੰਦੀਆਂ ਉਹ ਕਿ ਜਿਹੜਾ ਉੱਤਰ ਭਾਰਤ ਦਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ, ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਗਰੁੱਪ ਬੈਠੇ ਨੇ, ਜਿਹਦੇ 'ਚ ਸੁਰਜੀਤ ਸਿੰਘ ਫੂਲ, ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਜਗਜੀਤ ਸਿੰਘ ਡੱਲੇਵਾਲ, ਇਹ ਵੱਡੇ ਕਿਸਾਨ ਗਰੁੱਪ ਨੇ। ਤੇ ਤੁਹਾਡੇ ਯਾਦ ਹੋਊਗਾ ਪਿਛਲੇ ਸਾਲ 13 ਫਰਵਰੀ ਨੂੰ ਕਿਸਾਨਾਂ ਨੇ ਵਹੀਰਾਂ ਘੱਤੀਆਂ ਸੀ ਕਿ ਅਸੀਂ ਦਿੱਲੀ ਜਾਵਾਂਗੇ, ਕਿ ਕੇਂਦਰ ਸਰਕਾਰ ਦੇ ਖਿਲਾਫ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ, ਅੱਗੇ ਇਲੈਕਸ਼ਨ ਆਉਣ ਵਾਲੀ ਹੈ, ਲੋਕ ਸਭਾ ਦੀ ਚੋਣ ਆਉਣ ਵਾਲੀ ਹੈ, ਤੇ ਇਸ ਕਰਕੇ ਅਸੀਂ MSP ਦੀ ਜਿਹੜੀ ਸਾਡੀ ਮੰਗ ਹੈ ਉਸ ਮੰਗ ਨੂੰ ਲੈ ਕੇ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਇਸ ਕਰਕੇ ਕਿ ਦਿੱਲੀ ਸਾਡੀ ਰਾਜਧਾਨੀ ਹੈ, ਉੱਥੋਂ ਗੱਲ ਪੂਰੀ ਦੁਨੀਆ ਦੇ ਵਿੱਚ ਜਾਊਗੀ ਕਿ ਕਿਸਾਨ MSP ਦੀ ਲੜਾਈ ਦੇ ਲਈ ਲੜ ਰਹੇ ਨੇ। ਪਰ ਹਰਿਆਣਾ ਦੀ ਸਰਕਾਰ ਦੇ ਪਿੱਛੇ BJP ਦੀ ਸਰਕਾਰ, ਉਹਨਾਂ ਨੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਰੋਕ ਲਿਆ। ਸ਼ੰਭੂ ਬਾਰਡਰ ਹੈ ਜਿੱਥੇ ਪੰਜਾਬ ਤੇ ਹਰਿਆਣਾ ਦੀ ਦੋਸਤੋ ਹੱਦ ਹੈ। ਇੱਕ ਸਾਲ ਦਾ ਸਮਾਂ ਹੋ ਜਾਊਗਾ 13 ਫਰਵਰੀ ਨੂੰ ਕਿਸਾਨਾਂ ਨੂੰ ਉੱਥੇ ਬੈਠਿਆ। ਬੀਤੇ ਦਿਨੀ ਕਿਸਾਨਾਂ ਨੇ ਐਕਸ਼ਨ ਕਰਨ ਦੀ ਇੱਕ ਗੱਲ ਕਹੀ ਤੇ ਨਾਲੋਂ ਨਾਲ ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਕਿਹਾ ਜਾ ਰਿਹਾ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣਗੇ। ਸਰਵਣ ਸਿੰਘ ਪੰਧੇਰ ਜਿਨ੍ਹਾਂ ਨੇ ਪ੍ਰੈਸ ਨੋਟ ਜਿਹੜੇ ਸੀ ਉਹ ਮੀਡੀਆ ਨੂੰ ਭੇਜਿਆ, ਉਹਦੇ 'ਚ ਕਿਹਾ ਗਿਆ ਕਿ ਜੇਕਰ ਡੱਲੇਵਾਲ ਸਾਹਿਬ ਸ਼ਹੀਦ ਹੋ ਜਾਂਦੇ ਨੇ ਤਾਂ ਦੂਜੇ ਜਿਹੜੇ ਸਾਡੇ ਕਿਸਾਨ ਆਗੂ ਨੇ ਉਹ ਨਾਲੋਂ ਨਾਲ ਤਿਆਰ ਨੇ ਮਰਨ ਵਰਤ ਦੇ ਉੱਪਰ ਬੈਠਣ ਦੇ ਲਈ। ਹਾਲਾਂਕਿ ਇਸ ਤਾਂ ਚਲੋ ਦਿਲੋਂ ਅਰਦਾਸ ਕਰਦੇ ਹਾਂ ਕਿ ਇਹੋ ਜਿਹਾ ਦਿਨ ਕਿਸੇ ਦੇ ਉੱਪਰ ਨਾ ਆਵੇ, ਗੱਲ ਇੱਥੋਂ ਤੱਕ ਜਾਨ ਦੇਣ ਤੱਕ ਚਲੀ ਜਾਵੇ, ਪਰ ਮਾਮਲਾ ਸੱਚਮੁੱਚ ਇਹ ਸੈਂਸਿਟਿਵ ਮਾਮਲਾ, ਪੰਜਾਬ ਦੀ ਕਿਸਾਨੀ ਦੇ ਨਾਲ ਜੁੜਿਆ ਹੋਇਆ, ਪੰਜਾਬ ਦੇ ਨਾਲ ਜੁੜਿਆ ਹੋਇਆ, ਦੂਜੇ ਪਾਸੇ ਕੇਂਦਰ ਦੀ ਇੱਕ ਵੱਡੀ ਸਰਕਾਰ ਹੈ। ਸਰ ਤੋਂ ਆਪਾਂ ਇਹ ਸਾਰੀ ਗੱਲਬਾਤ ਸਮਝਾਂਗੇ। ਸਰ, ਇੱਕ ਵਾਰ ਕਿਸਾਨ ਜਥੇਬੰਦੀਆਂ ਨੇ ਫਿਰ ਐਲਾਨ ਕਰਤਾ ਕਿ ਅਸੀਂ ਦਿੱਲੀ ਜਾਵਾਂਗੇ। ਹਾਲਾਂਕਿ ਐਲਾਨ 13 ਫਰਵਰੀ ਨੂੰ ਕੀਤਾ ਸੀ ਤੇ ਹਰਿਆਣਾ ਦੀ ਸਰਕਾਰ ਨੇ ਰੋਕੇ ਹੋਏ। ਹੁਣ ਕਿਸਾਨ ਇੱਕ ਐਕਸ਼ਨ ਕਰਨ ਜਾ ਰਹੇ ਨੇ ਕਿ ਅਸੀਂ ਅੱਗੇ ਕੂਚ ਕਰਾਂਗੇ, ਦਿੱਲੀ ਵੱਲ ਵਧਾਂਗੇ। ਕਿਵੇਂ ਸਮਝੀਏ ਸਰ ਇਸ ਗੱਲ ਨੂੰ? ਜੀ
ਦੇਖੋ, ਗੱਲ ਇਹ ਹੈ ਭੰਗੂ ਸਾਹਿਬ ਵੀ ਜਿਹੜਾ ਹੁਣ ਐਲਾਨ ਕਰਿਆ, ਪਹਿਲਾਂ ਐਲਾਨ ਕਰਿਆ, ਜੇ ਅਸੀਂ ਸਾਰੇ ਸੰਦਰਭ ਨੂੰ ਦੇਖਾਂਗੇ ਤਾਂ ਇਹ ਤਾਂ ਸੱਚ ਹੈ ਵੀ ਕਿਸਾਨ ਦੁਖੀ ਤਾਂ ਬਹੁਤ ਹੈ। ਐਤਕੀ ਝੋਨਾ ਨਹੀਂ ਚੱਕਿਆ ਗਿਆ, ਹੋਰ ਜ਼ਿਆਦਾ ਦੁਖੀ ਹੋ ਗਿਆ, ਜ਼ਮੀਨਾਂ ਦੇ ਉੱਤੇ ਕਬਜ਼ੇ ਹੋ ਰਹੇ ਨੇ। ਇਹ ਤਾਂ ਕੋਈ ਸ਼ੱਕ ਨਹੀਂ ਹੈ ਕਿ ਕਿਸਾਨ ਦੁਖੀ ਹੈ, ਕਿਸਾਨ ਦੀ ਆਮਦਨ ਵੀ ਘਟੀ ਹੈ। ਐਵੇਂ ਆਹ ਹੁਣ ਪਿੱਛੇ ਬਿਆਨ ਦੇ ਦੇ ਕੇ ਕਿ ਜੀ ਇਹਨਾਂ ਦੀ ਜਾਇਦਾਦ ਦੀ ਜਾਂਚ ਕਰੋ, ਆਹ ਬਿੱਟੂ ਹੋਰਾਂ ਨੇ ਕਰਕੇ ਜੋ ਵੀ ਹੈ, ਜਾਇਦਾਦ ਦੀ ਉਹਨਾਂ ਦੀ ਕਾਹਦੀ ਜਾਂਚ ਕਰਨੀ ਹੈ, ਉਹ ਤਾਂ ਬਿੱਟੂ ਦੀ ਜਾਂਚ ਹੋਣੀ ਚਾਹੀਦੀ। ਪਰ ਜਿੱਥੋਂ ਤੱਕ ਸਵਾਲ ਹੈ ਵੀ ਤੁਸੀਂ ਲੜਾਈ ਦਾ, ਉਹਨਾਂ ਨੇ ਖੈਰ ਪੈਂਤੜਾ ਤੈਅ ਕਰਨਾ, ਇਹਨਾਂ ਦਾ ਪੈਂਤੜਾ 380 ਦਿਨਾਂ ਦੇ ਅੰਦੋਲਨ 'ਚ ਵੀ ਵੱਖਰੇ ਰਿਹਾ ਸੀ ਕਈਆਂ ਦਾ। ਡੱਲੇਵਾਲ ਸਾਹਿਬ ਤਾਂ ਨਹੀਂ ਸੀ ਉਹਦੇ 'ਚ ਸ਼ਾਮਲ ਵੱਖਰੇ ਵਾਲੇ 'ਚ, ਪਰ ਇਹ ਜ਼ਰੂਰ ਸ਼ਾਮਲ ਸੀਗੇ ਪੰਨੂ ਪੰਧੇਰ ਦੀ ਜਥੇਬੰਦੀ। ਇਹਨਾਂ ਨੇ ਤਾਂ 26 ਜਨਵਰੀ ਨੂੰ ਕਿ ਜੀ ਤੁਸੀਂ ਵਾਅਦਾ ਕਰਿਆ ਸੀ ਵੀ ਅਸੀਂ ਲਾਲ ਕਿਲ੍ਹੇ ਜਾਵਾਂਗੇ, ਅਸੀਂ ਤਾਂ ਜਾਵਾਂਗੇ, ਗਏ ਹਾਲਾਂਕਿ ਪਿੱਛੋਂ ਆਪ 15 ਦਿਨ ਗਏ ਨਹੀਂ।
ਜੀ
ਉਸ ਤੋਂ ਬਾਅਦ ਮੈਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਇਹ ਉੱਥੇ ਪਹੁੰਚੇ ਸੀਗੇ, ਇਹਨਾਂ ਨੂੰ ਸਭ ਤੋਂ ਅੱਗੇ ਜਗ੍ਹਾ ਦਿੱਤੀ ਗਈ ਤੇ ਇਹ ਉੱਥੇ ਗਏ। ਹੁਣ ਜਦ ਵਾਅਦਾ ਕਰਕੇ ਗਏ ਸੀ ਅੱਗੇ ਟੱਪੇ ਨਹੀਂ, ਫਿਰ ਇੱਕ ਦਿਨ ਟੱਪਣ ਦਾ ਇੱਕ ਕਰਿਆ ਉਹਦੇ ਫਿਰ ਆਪਾਂ ਨੂੰ ਪਤਾ ਹੈ ਜਿਵੇਂ ਵੀ ਵਾਪਸ ਜੇ ਹੋਰ ਸਾਰਾ ਲੋਕਾਂ ਨੇ ਬੜੇ ਉਹਦੀ ਚਰਚਾ ਕਰੀ ਹੋਏ ਜਾਣਦੇ ਨੇ, ਉਸ ਡਿਟੇਲ 'ਚ ਜਾਣ ਦੀ ਲੋੜ ਨਹੀਂ। ਉਸ ਤੋਂ ਬਾਅਦ ਜਦ ਹਾਈ ਕੋਰਟ ਨੇ ਕਹਿਤਾ ਰਸਤਾ ਚੁੱਕੋ ਖਾਲੀ ਕਰੋ, ਫਿਰ ਇਹ ਜਾਣ ਨੂੰ ਤਿਆਰ ਨਹੀਂ ਸੀਗੇ। ਫਿਰ ਸਰਕਾਰ ਜੋ ਵੀ ਹੈ ਉਹਨੇ ਵਿੱਚ ਵਿਚਾਲਾ ਜਿਹਾ ਕਰੀ ਰੱਖਿਆ। ਸੋ ਉਹਦੇ ਨਾਲ ਹੁਣ ਹਾਲਤ ਇਹ ਆ ਗਈ ਸੀ ਕਿ ਲੋਕ ਇਹਨਾਂ ਦੇ ਨਾਲ ਲੜਨ ਲੱਗ ਗਏ ਸੀ ਰਸਤਿਆਂ ਵਾਸਤੇ। ਰੋਜ਼ ਕੋਈ ਨਾ ਕੋਈ ਵੀਡੀਓ ਆ ਰਹੀ ਹੈ, ਕਿਉਂਕਿ ਰਸਤੇ ਇਹਨਾਂ ਨੇ ਇਸ ਤਰੀਕੇ ਨਾਲ ਰੋਕ ਲਏ ਸੀ। ਹਾਲਾਂਕਿ ਇਹਨਾਂ ਨੂੰ ਰਸਤੇ ਨਹੀਂ ਰੋਕਣੇ ਚਾਹੀਦੇ ਸੀ, ਪਰ ਇਹ ਰਸਤੇ ਸੜਕਾਂ ਪੱਕੀਆਂ, ਔਰ ਐਤਕੀ ਵੀ ਜਿਹੜਾ ਹੁਣ ਝੋਨੇ ਦੇ ਮਾਮਲੇ 'ਚ ਵੀ ਜਿਹੜੇ ਰਸਤੇ ਰੋਕੇ ਉਹ ਇਹਨਾਂ ਨਹੀਂ ਰੋਕੇ ਨੇ, ਬਾਕੀਆਂ ਨੇ ਰਸਤੇ ਨਹੀਂ ਰੋਕੇ, ਬਾਕੀਆਂ ਨੇ ਅੰਦੋਲਨ ਕਰਿਆ, ਇਹਨਾਂ ਨੇ ਰਸਤੇ ਰੋਕ ਕੇ ਉੱਥੇ ਕਿਸਾਨ, ਕਿਉਂਕਿ ਅੱਜ ਕੁਛ ਐਸੀਆਂ ਸ਼ਕਤੀਆਂ ਨੇ ਜਿਹੜੀਆਂ ਪੰਜਾਬ 'ਚ ਕਿਸਾਨ ਤੇ ਆਮ ਬਾਕੀ ਲੋਕ ਨੇ ਜਿਹੜੇ ਉਹਨਾਂ ਦੀ ਲੜਾਈ ਪਵਾਉਣਾ ਚਾਹੁੰਦੀਆਂ ਨੇ।
ਜੀ
ਉਹਦੇ ਵਿੱਚ ਇੱਕ ਇਹਨਾਂ ਦਾ ਜਿਹੜਾ ਪੈਂਤੜਾ ਸੀ, ਜਿਹੜਾ ਇਹਨਾਂ ਨੇ ਦਾਅ ਪੇਚ ਕਰਿਆ, ਉਹਦਾ ਨੁਕਸਾਨ ਹੋਇਆ। ਤੇ ਹੁਣ ਇਹਨਾਂ ਨੇ ਕਿਹਾ ਅੱਜ ਕੋਈ ਇਹੋ ਜਿਹਾ ਕਾਰਨ ਨਹੀਂ ਬਣਦਾ ਸੀ ਕਿ ਜਿਹੜਾ ਅੱਜ ਤੋਂ ਤਕਰੀਬਨ 3 ਹਫ਼ਤੇ ਬਾਅਦ ਪ੍ਰੋਗਰਾਮ ਕਰਨਾ ਉਹਦਾ ਅੱਜ ਐਲਾਨ ਕਰਨਾ। ਅੱਜ ਐਲਾਨ ਦਾ ਮਤਲਬ ਇਹ ਹੈ ਵੀ ਦੇਸ਼ ਦੇ ਬਹੁਤ ਸਾਰੀਆਂ ਚੋਣਾਂ ਹੋ ਰਹੀਆਂ ਨੇ, ਇਹ ਮਿੰਨੀ ਚੋਣ ਨਹੀਂ ਕਹਿ ਸਕਦੇ ਹਾਂ ਅਸੀਂ, ਕਿਉਂਕਿ ਦੋ ਤਾਂ ਵੱਡੇ ਰਾਜ ਨੇ, ਮਹਾਰਾਸ਼ਟਰ ਹੈ ਹੀ ਬਹੁਤ ਵੱਡਾ ਤੇ 48 ਸੀਟਾਂ ਨੇ ਉੱਥੇ ਲੋਕ ਸਭਾ ਦੀਆਂ, ਤਾਂ ਫਿਰ ਤੁਸੀਂ ਆਪੇ ਹਿਸਾਬ ਲਾਓ ਵੀ ਜਿਹੜੀ ਅਸੈਂਬਲੀ ਆ ਉਹਦੀਆਂ ਕਿੰਨੀਆਂ ਨੇ। ਝਾਰਖੰਡ ਦਾ ਹੋ ਰਿਹਾ ਹੈ, ਯੂਪੀ ਦੇ ਵਿੱਚ ਕਿੰਨੀਆਂ ਹੀ ਸੀਟਾਂ ਦਾ ਚੋਣ ਹੋ ਰਹੀ ਹੈ, ਪੰਜਾਬ 'ਚ 4 ਦੀ ਹੋ ਰਹੀ ਹੈ। ਇਸ ਵੇਲੇ ਅੱਜ ਜਿਹੜੀ ਕੁਛ ਉਹ ਸ਼ਕਤੀਆਂ ਜਿਹੜੀਆਂ ਰਾਜ ਕਰ ਰਹੀਆਂ ਨੇ, ਉਹ ਚਾਹੁੰਦੀਆਂ ਨੇ ਕਿ ਲੋਕਾਂ ਨੂੰ ਇੱਕ ਡਰਾਵਾ ਖੜਾ ਕਰਿਆ ਜਾਵੇ। ਤੇ ਇਹ ਮੈਨੂੰ ਐਂ ਲੱਗਦਾ ਵੀ ਜਿਹੜਾ ਹੁਣ ਐਲਾਨ ਕਰਿਆ, ਇਹ ਐਲਾਨ ਚੋਣਾਂ ਤੋਂ ਬਾਅਦ ਕਰਨਾ ਚਾਹੀਦਾ ਸੀ। ਚੋਣਾਂ ਤੋਂ ਪਹਿਲਾਂ ਕਰਨ ਦਾ ਮਤਲਬ ਇਹ ਹੈ ਕਿ ਇਹਦਾ ਫਾਇਦਾ ਬੀਜੇਪੀ ਨੂੰ ਹੋਊਗਾ ਹੀ ਹੋਊਗਾ, ਕਿ ਵੀ ਉਹ ਲੋਕ ਕਹਿਣਗੇ, ਉਹ ਕਹਿਣਗੇ ਵੀ ਦੇਖੋ ਜੀ ਇਹ ਕਿਸਾਨ ਬਸ ਐਂ ਪਿੱਛੇ ਪੈ ਗਏ, ਇਹ ਬਹੁਤ ਨੁਕਸਾਨ ਕਰ ਦੇਣਗੇ ਜੇ ਇਹਨਾਂ ਨੂੰ ਨਾ ਉਹ ਕਰਿਆ ਗਿਆ, ਰੋਕਿਆ ਗਿਆ, ਤੇ ਇਹਨਾਂ ਨੂੰ ਸਿਰਫ ਬੀਜੇਪੀ ਰੋਕ ਸਕਦੀ ਹੈ। ਆਹ ਦੇਖ ਲਓ ਫਿਰ ਦਿੱਲੀ ਵੱਲ ਨੂੰ ਤੁਰ ਪਿਆ, ਇੰਨਾ ਕੁਛ ਮੰਨਣ ਦੇ ਬਾਵਜੂਦ। ਇਹੀ ਉਹ ਚਾਹੁੰਦੇ ਨੇ, ਇਹੀ ਕੁਛ ਹੋਇਆ। ਨਹੀਂ ਤਾਂ ਇਸ ਐਲਾਨ ਦਾ ਇਸ ਵੇਲੇ ਮੈਨੂੰ ਨਹੀਂ ਲੱਗਦਾ ਵੀ ਕੋਈ, ਕਿਉਂਕਿ ਮੈਂ ਵੀ ਐਜੀਟੇਟਰ ਰਿਹਾ, ਅਸੀਂ ਵੀ ਵੱਡੀਆਂ ਵੱਡੀਆਂ ਐਜੀਟੇਸ਼ਨਾਂ ਕਰੀਆਂ ਨੇ। ਤੇ ਬਾਕੀ ਇਹ ਤੁਸੀਂ ਸੋਚੋ ਉਸ ਜ਼ਮਾਨੇ 'ਚ ਜਦ ਡਾਕਟਰ ਬਣਨਾ ਬਹੁਤ ਔਖਾ ਸੀ, ਪੂਰੇ ਪੰਜਾਬ 'ਚ 600 ਡਾਕਟਰ ਸੀ ਸਿਰਫ, ਅਸੀਂ ਉਦੋਂ ਵੀ ਐਜੀਟੇਸ਼ਨਾਂ ਕਰੀਆਂ ਨੇ, ਅਸੀਂ ਵੀ BSF ਦੇ ਪਹਿਰੇ ਝੱਲੇ ਨੇ, ਇਹੋ ਜਿਹਾ ਕੋਈ ਨਹੀਂ ਹੈ, ਅਸੀਂ ਵੀ ਡਾਂਗਾਂ ਖਾਧੀਆਂ ਨੇ, ਸਾਡੇ ਉੱਤੇ ਵੀ ਅੱਥਰੂ ਗੈਸ ਦੇ ਸਾਡੇ ਸੁੱਟੇ ਗਏ ਨੇ। ਤੇ ਇਹ ਨਹੀਂ ਹੈ ਕਿ ਅਸੀਂ ਕੋਈ ਐਜੀਟੇਸ਼ਨ ਨਹੀਂ ਕਰੀ ਕਦੇ, ਕਦੇ ਅਸੀਂ ਲੜੇ ਨਹੀਂ, ਸਾਨੂੰ ਪਤਾ ਲੜਾਈ ਦਾ ਵੀ, ਲੜਾਈ ਅਸੀਂ ਵੀ ਕਰਦੇ ਹਾਂ, ਲੜਾਈ ਇਹ ਵੀ ਕਰਦੇ ਨੇ।
ਤੇ ਜਿੱਤੇ ਵੀ ਹਾਂ, ਹਾਰੇ ਵੀ ਹਾਂ, ਪਰ ਅਸੀਂ ਕਦੇ ਇਸ ਤਰ੍ਹਾਂ ਦਾ ਕੰਮ ਨਹੀਂ ਕਰਿਆ ਜਿਹਦੇ ਨਾਲ ਪਬਲਿਕ ਨੂੰ ਬਹੁਤ ਜ਼ਿਆਦਾ ਤਕਲੀਫ ਹੋਵੇ। ਜਿਹੜੀਆਂ ਯੂਨੀਅਨਾਂ ਪਬਲਿਕ ਨੂੰ ਤਕਲੀਫ ਕਰਦੀਆਂ ਨੇ, ਉਹ ਹੌਲੀ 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 ਇੰਨੀਆਂ ਕੁ ਜ਼ੀਰੋ ਹੋ ਜਾਂਦੀਆਂ ਨੇ। ਹੁਣ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਦੇਖ ਲਓ, ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਬਾਰੇ ਕਿੰਨਾ ਕੁ ਲੋਕ ਜਿਹੜੇ ਨੇ ਉਹ ਕਿੰਨੇ ਸਿਆਸਤਦਾਨ ਤਾਂ ਨਾਲ ਜਾਂਦੇ ਨੇ, ਉਹਨਾਂ ਦਾ ਵੋਟ ਲੈਣੀ ਹੁੰਦੀ ਹੈ। ਵਿਰੋਧੀ ਪਾਰਟੀ ਜਦੋਂ ਹੁੰਦੇ ਨੇ ਉਦੋਂ ਉਹ ਜਿਹੜੇ ਐਜੀਟੇਟਰ ਨੇ, ਜਿਹੜੇ ਅੰਦੋਲਨ ਕਰਦੇ ਨੇ, ਉਹਨਾਂ ਦੇ ਨਾਲ ਹੁੰਦੇ ਨੇ। ਜਦੋਂ ਰਾਜ ਕਰਨ ਵਾਲੀ ਧਿਰ 'ਚ ਹੁੰਦੇ ਨੇ ਉਦੋਂ ਉਹਨਾਂ ਨੂੰ ਉਹ ਜਾ ਕੇ ਉਲਟਾ ਕਰਦੇ ਨੇ। ਸੋ ਇਸ ਕਰਕੇ ਉਹਨਾਂ ਤੇ ਕੋਈ ਫਰਕ ਨਹੀਂ ਪੈਂਦਾ, ਆਮ ਲੋਕਾਂ ਨੂੰ ਇਹ ਕੋਈ ਬਹੁਤਾ ਉਹਨਾਂ ਨਾਲ ਸਰੋਕਾਰ ਨਹੀਂ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਨੇ ਕੁੰਡ ਬਣਾ ਲਏ ਸੀ ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ ਨੇ, ਉਹ ਫਿਰ ਉਹ 'ਚ ਸੜੇ ਸੁੜੇ ਨਹੀਂ, ਫਿਰ ਉਹ ਹੋਇਆ ਉਹ ਕਹਾਣੀ ਵੀ, ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਵੀ ਉਸ ਏਰੀਏ 'ਚ ਬਹੁਤੀ, ਉਹ ਕਹਾਣੀ ਦਾ ਵੀ ਇਹ ਹੱਲ ਹੋਇਆ। ਹੌਲੀ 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 ਸਿੱਖਾਂ ਦਾ ਜੋ ਵਰਚਸਵ ਸੀ ਲੋਕਾਂ ਦੇ ਵਿੱਚ, ਜੋ ਸਿੱਖਾਂ ਦਾ ਤੌਰ ਤਰੀਕਾ ਸੀ ਲੜਾਈ ਦਾ, ਉਹ ਖਤਮ ਹੋ ਗਿਆ। ਉਹ ਖੱਖੜੀਆਂ ਕਰੇਡੇ ਹੋ ਗਏ, ਉਹ ਇੰਨੇ ਗਰੁੱਪਾਂ 'ਚ ਵੰਡ ਗਏ, ਹੁਣ ਸਾਰੇ ਗਰੁੱਪ ਦਿੱਲੀ ਦੇ ਥੱਲੇ ਲੱਗਣ ਨੂੰ ਤਿਆਰ ਨੇ, ਕੋਈ ਬਹੁਤਾ ਤੇਜ਼ੀ ਨਾਲ, ਕੋਈ ਬਹੁਤਾ ਥੋੜਾ ਘੱਟ ਹੋ ਕੇ, ਔਰ ਸਾਰੇ ਕਾਸੇ ਦਾ ਜਿਹੜਾ ਸੀ ਉਹ ਘਾਣ ਹੋ ਗਿਆ ਤੇ ਉਹਦੇ ਨਾਲ ਪੰਜਾਬ ਦਾ ਘਾਣ ਹੋ ਗਿਆ। ਮੈਨੂੰ ਇਹ ਲੱਗਦਾ ਵੀ ਜਿਹੜਾ ਕੁਛ ਇਹ ਹੋ ਰਿਹਾ ਹੈ ਇਹਦੇ ਨਾਲ ਕੁਛ ਦੇਰ ਤਾਂ ਇਹਨਾਂ ਦੀ ਚੱਲ ਜੂਗੀ। ਇਹ ਵੀ ਕਹਿ ਸਕਦੇ ਨੇ ਵੀ ਅੱਜ ਤਾਂ ਇਹਨਾਂ ਦੇ ਦਿਨ ਗਿਣਦੇ ਨੇ। ਮੈਨੂੰ ਲੱਗਦਾ ਇਹਨਾਂ ਨੇ 380 ਦਿਨਾਂ ਤੋਂ ਵੱਧ ਅੰਦੋਲਨ ਚਲਾਉਣਾ ਆਪਦਾ, ਵੀ ਅਸੀਂ ਇਹ ਦੱਸਣਾ ਵੀ ਅਸੀਂ ਉਦੋਂ ਵੱਡੇ ਅੰਦੋਲਨਕਾਰੀ ਹਾਂ। ਅਸਲ 'ਚ ਵੱਡੀ ਸਮੱਸਿਆ ਇੱਥੇ ਹੈ ਵੀ ਅਸੀਂ ਉਹ ਤਾਂ ਆ ਗਏ ਮੁੜ ਕੇ, ਅਸੀਂ ਤਾਂ ਵੱਡੇ ਅੰਦੋਲਨਕਾਰੀ ਹਾਂ। ਕੋਈ ਗੱਲ ਨਹੀਂ, ਉਹ ਇਹਨਾਂ ਦੀ ਆਪਸੀ ਹੋ ਸਕਦੀ ਹੈ। ਅਸੀਂ ਐਸੋਸੀਏਸ਼ਨਾਂ 'ਚ ਵੀ ਦੇਖਿਆ ਕਈ ਬੰਦੇ ਜਿਹੜੇ ਬੜੇ ਐਂ ਬਾਬਰ ਕੇ ਗੱਲਾਂ ਕਰਦੇ ਹੁੰਦੇ, ਉਦੋਂ ਮੁੜ ਕੇ ਤਾਂ ਲੱਭੇ ਹੀ ਨਹੀਂ ਵੀ ਕਿੱਥੇ ਨੇ ਉਹ। ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ। ਇਸ ਵੇਲੇ ਪੰਜਾਬ ਨੂੰ ਵੀ ਇਹਦਾ ਨੁਕਸਾਨ ਹੈ, ਇਸ ਵੇਲੇ ਦੇਸ਼ ਨੂੰ ਵੀ ਨੁਕਸਾਨ ਹੈ, ਜਿਹੜੇ ਲੋਕਾਂ ਨੇ ਇਹਨਾਂ ਨਾਲ ਪੂਰੀ ਹਮਦਰਦੀ ਦਿਖਾਈ ਹੈ। ਜਦ ਇੱਕ ਪਰ ਇਹਨਾਂ ਨੇ ਆਪਦਾ, ਕਿਉਂਕਿ ਮੈਂ ਤਾਂ ਕਹਿ ਰਿਹਾ ਵੀ ਜਦ ਉਹ ਸ਼ੁਭਕਰਨ ਦੀ ਸ਼ਹੀਦੀ ਹੋਈ, ਉਸ ਵਕਤ ਵੀ ਇਹਨਾਂ ਨੇ ਭੋਗ ਦੇ ਉੱਤੇ ਵਿਰੋਧੀ ਜਥੇਬੰਦੀਆਂ ਨੂੰ ਬੋਲਣ ਨਹੀਂ ਦਿੱਤਾ। ਇਹ ਵਿਰੋਧੀ ਜਥੇਬੰਦੀਆਂ ਦੇ ਨਾਲ ਰਲ ਕੇ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਤੇ ਹੁਣ ਵੀ ਜਿਹੜਾ ਆਹ ਹੋਰ ਜਿਹੜੀਆਂ ਕਈ ਗੱਲਾਂ ਅਸੀਂ ਦੇਖਦੇ ਹਾਂ ਜਿਹੜੀਆਂ ਪੰਜਾਬ ਦੇ ਉਲਟ ਜਾਂਦੀਆਂ ਨੇ, ਇਹ ਉਹਦੇ ਹੱਕ 'ਚ ਸਟੈਂਡ ਲੈਂਦੇ ਨੇ, ਕਿਉਂਕਿ ਕੇਂਦਰ ਦਾ ਤਾਂ ਇੰਟਰਸਟ ਇਹ ਹੈ ਵੀ ਪੰਜਾਬ ਦੇ ਲੋਕ ਅਮਲੀ ਜਿਹੇ ਬਣੇ ਰਹਿਣ, ਕੁਛ ਲੜਨ ਨਾ, ਕੁਛ ਕਰਨ ਨਾ, ਅਸੀਂ ਇਹਨਾਂ ਦੀਆਂ ਜ਼ਮੀਨਾਂ ਲੈ ਲੂ ਕੇ ਅਸੀਂ ਇੱਥੇ ਕਾਰਪੋਰੇਟ ਸਿਸਟਮ ਬਣਾ ਦਈਏ। ਤੇ ਉਹਦੇ ਵਿੱਚ ਲੋਕਾਂ ਨੂੰ ਸੁਲਾ ਕੇ ਰੱਖਣਾ ਵੀ ਲੋੜ ਹੁੰਦੀ ਹੈ। ਜਦ ਅਸੀਂ ਸਰਜਰੀ ਕਰਨੀ ਹੈ ਉਦੋਂ ਵੀ ਅਸੀਂ ਲੋਕਾਂ ਨੂੰ ਸੁਲਾਉਂਦੇ ਹਾਂ, ਤੇ ਤਾਂ ਕਿ ਉਹ ਨਹੀਂ ਤਾਂ ਲੱਤ ਮਾਰੇਗਾ ਉਹ ਟੀਕਾ, ਉਹ ਤਾਂ ਮਾਮੂਲੀ ਜਿਹਾ ਟੀਕਾ ਲਾਉਣ ਤੋਂ ਵੀ ਭੱਜਦਾ। ਸੋ ਇਸ ਕਰਕੇ ਇਹ ਸੁਲਾਉਣ ਦਾ ਕੰਮ ਲੋਕਾਂ ਨੂੰ ਕਰਨਾ, ਲੋਕਾਂ ਨੂੰ ਪਾੜਨ ਦਾ ਕੰਮ ਆ, ਇਸ ਪਾਸੇ ਨੂੰ ਜਾ ਰਹੀ ਹੈ ਗੱਲ। ਇਹ ਗੱਲ ਹੁਣ ਤੱਕ ਜਿਹੜੀ ਹੈ ਇੰਨੇ ਦਿਨਾਂ 'ਚ ਇਸ ਨੇ ਅੰਦੋਲਨ ਨੂੰ ਚੰਗਾ ਰੂਪ ਦੇਣ ਦੀ ਬਜਾਏ ਜਿਹੜਾ ਅੰਦੋਲਨ 380 ਦਿਨ 'ਚ ਆਪਦੀ ਇੱਜ਼ਤ ਬਚਾ ਕੇ ਰੱਖ ਕੇ ਰਿਹਾ ਸੀ, ਇਹਦੇ ਵਿੱਚ ਇਹਨੇ ਇਹਨੂੰ ਚੰਗਾ ਰੂਪ ਦੇਣ ਦੀ ਬਜਾਏ ਉਲਟੇ ਪਾਸੇ ਨੂੰ ਗਿਆ ਜ਼ਿਆਦਾ, ਇਹ 'ਚ ਕੋਈ ਮੈਨੂੰ ਕਹਿਣ 'ਚ ਝਿਜਕ ਨਹੀਂ ਹੈ। ਤੇ ਦੂਜੀ ਗੱਲ, ਇਹਨੇ ਹਰਿਆਣੇ ਦੇ ਵਿੱਚ ਜੇ ਚੋਣ ਹੋਈ ਹੈ ਉਹਦਾ ਅਲਟੀਮੇਟਲੀ ਬੀਜੇਪੀ ਨੂੰ ਫਾਇਦਾ ਹੋਣਾ ਹੀ ਹੋਣਾ ਸੀ, ਕਿਉਂਕਿ ਇੱਕ ਪਾਸੇ ਕਿਸਾਨ ਹੋ ਗਿਆ, ਬਾਕੀ ਦੂਜੇ ਪਾਸੇ ਹੋ ਗਏ, ਇਹ ਵੀ ਉਹ ਸਮਝਦੇ ਨੇ। ਹਾਲਾਂਕਿ ਮੈਨੂੰ ਇਹ ਲੱਗਦਾ ਵੀ ਉੱਥੇ ਈਵੀਐਮ ਦੀ ਵੱਡੀ ਹੇਰਾਫੇਰੀ ਹੋਈ ਹੈ, ਪਰ ਇੱਕ ਪਾਸੇ ਤੇ ਦੂਜੇ ਪਾਸੇ ਵਾਲੀ ਗੱਲ ਦੇ ਨਾਲ ਇਹ ਹੋਇਆ। ਔਰ ਇਹਨਾਂ ਦਾ ਜਿਹੜੀਆਂ ਜਥੇਬੰਦੀਆਂ ਨੇ, ਇਹਨਾਂ ਨੇ ਕੋਈ ਈਵੀਐਮ ਦੇ ਉੱਤੇ ਸਵਾਲ ਨਹੀਂ ਖੜਾ ਕਰਿਆ ਕਿ ਵੀ ਅਸੀਂ ਇਹ ਜਿੱਤ ਰਹੇ ਸੀਗੇ ਜਾਂ ਜੋ ਵੀ ਸੀ, ਉਹ ਚੁੱਪ ਨੇ। ਇਹਦਾ ਮਤਲਬ ਇਹ ਹੈ ਵੀ ਕਿੱਧਰ ਨੂੰ ਜਾਂਦੀ ਹੈ। ਕਈ ਲੋਕਾਂ ਨੇ ਇਹ ਵੀ ਕਹਿਣਾ ਸ਼ੁਰੂ ਕਰਤਾ ਚੜੂਨੀ ਸਾਹਿਬ ਹੋਰਾਂ ਨੇ ਵੀ ਦੇਖੋ ਜੀ ਉਹ ਉੱਧਰਲੀਆਂ ਜੋ ਸਰਕਾਰ ਚਾਹੁੰਦੀ ਉਹੀ ਜਿਹਾ ਕੰਮ ਕਰਦੇ ਨੇ, ਕੋਈ ਚੋਣਾਂ ਲੜਦਾ, ਕੋਈ ਕੁਛ ਕਰਦਾ। ਸੋ ਬਹੁਤ ਕੁਛ ਐਸਾ ਹੋ ਰਿਹਾ ਹੈ ਜਿਹੜਾ ਮੈਨੂੰ ਇਹ ਲੱਗਦਾ ਵੀ ਦੇਸ਼ ਦੇ ਹਿੱਤ 'ਚ ਨਹੀਂ ਜਾਏਗਾ, ਨਾ ਇਹਨਾਂ ਦੇ ਹਿੱਤ 'ਚ ਜਾਏਗਾ। ਮਰਨ ਵਰਤ ਉਦੋਂ ਰੱਖੀਂਦਾ ਜਦ ਤੁਹਾਡੀ ਜਥੇਬੰਦਕ ਤਾਕਤ ਨਾ ਰਹੇ, ਨਹੀਂ ਤਾਂ ਮਰਨ ਵਰਤ ਕੋਈ ਹੱਲ ਨਹੀਂ ਹੈ। ਤੇ ਉਹ ਜਥੇਬੰਦਕ ਤਾਕਤ ਨਾ ਰਹਿਣ ਕਰਕੇ ਮੈਨੂੰ ਲੱਗਦਾ ਵੀ ਇਹ, ਕਿਉਂਕਿ ਹੁਣ ਲੋਕਾਂ ਚੋਂ ਕਿੰਨਾ ਕੁ ਚਿਰ ਲੋਕ ਇਹਨਾਂ ਦੇ ਨਾਲ, ਜਦ ਕਿ ਜਿਹੜਾ ਪਹਿਲਾ ਅੰਦੋਲਨ ਸੀ ਉਹਦੇ ਨਾਲ ਆਮ ਲੋਕਾਂ ਦਾ ਤੁਸੀਂ ਦੇਖੋ ਨਾ ਤੀਰਥ ਸਥਾਨ ਬਣ ਗਿਆ ਸੀ ਲੋਕਾਂ ਵਾਸਤੇ। ਜਿਹੜੇ ਸਿੰਘੂ ਬਾਰਡਰ, ਟਿਕਰੀ ਬਾਰਡਰ ਜਿਹੜੇ ਸੀ ਉਹ ਲੋਕਾਂ ਵਾਸਤੇ ਤੀਰਥ ਸਥਾਨ ਬਣ ਗਏ ਸੀ। ਪਰ ਹੁਣ ਉਹ ਗੱਲ ਨਹੀਂ ਹੈ। ਗਾਜੀਪੁਰ ਬਾਰਡਰ ਲੋਕ ਜਾਂਦੇ ਸੀ, ਲੋਕ ਦੂਰੋਂ ਦੂਰੋਂ ਆਉਂਦੇ ਸੀ, ਬਾਹਰੋਂ ਵੀ ਆਉਂਦੇ ਸੀ। ਹੁਣ ਉਹ ਗੱਲ ਨਹੀਂ ਹੈ ਕਿਉਂਕਿ ਆਪ ਹੀ ਅੰਦੋਲਨ ਫਟਿਆ ਹੋਇਆ, ਲੋਕਾਂ ਦੇ ਵਿੱਚ ਉਹਦੀ ਕੋਈ ਪਰਚੋ ਨਹੀਂ ਹੈ। ਔਰ ਦੂਜੇ ਪਾਸੇ ਲੋਕਾਂ ਦੀ ਨਾਲ ਹੋਰ ਸਮੱਸਿਆਵਾਂ ਖੜੀਆਂ ਨੇ। ਜਿਹੜਾ ਆ ਝੋਨੇ ਦਾ ਮਾਮਲਾ ਸੀ, ਹਾਲਾਂਕਿ ਇਹਨਾਂ ਜਥੇਬੰਦੀਆਂ ਨੇ ਵੀ ਕੋਈ ਗੱਲ ਕਰੀ ਆ ਮਾੜੀ ਮੋਟੀ, ਖਾਸ ਕਰਕੇ ਡੱਲੇਵਾਲ ਸਾਹਿਬ ਨੇ, ਤੇ ਪਰ ਮੈਨੂੰ ਐਂ ਲੱਗਦਾ ਹੈ ਵੀ ਇਸ ਵੇਲੇ ਜਿਹੜੀ ਕਿਸਾਨੀ ਦੀ ਜ਼ਮੀਨ ਤੇ ਵੱਡਾ ਹਮਲਾ ਹੈ ਉਹ ਵੀ ਨਾਲ ਹੈ। ਕੱਲੀ ਐਮਐਸਪੀ ਤਾਂ ਐਮਐਸਪੀ ਦਾ ਸਮਝੌਤਾ ਵੀ ਕਰਿਆ ਸੀਗੇ 5 ਫਸਲਾਂ ਦਾ, ਉਹ ਤਾਂ ਗੱਲ ਕਰੋ ਰੌਲਾ ਪੈ ਗਿਆ। ਸੋ ਇਹ ਗੱਲ ਕਾਫੀ ਸੋਚਣ ਵਾਲੀ ਹੈ ਵੀ ਇਹ ਲੀਡਰਸ਼ਿਪ ਕਿੰਨੀ ਕੁ ਸਮਝ ਦੇ ਵਿੱਚੋਂ ਗੱਲ ਕਰ ਰਹੀ ਹੈ, ਕਿੰਨੀ ਕੁ ਆਪਰੇਟ ਕਰ ਰਹੀ ਹੈ। ਤੇ ਜਿਹੜੇ ਇਹ ਪੈਂਤੜਾ ਇਸ ਵੇਲੇ ਦਾ ਮਰਨ ਵਰਤ ਦਾ ਵੀ, ਚਾਹੇ ਉਹ ਗਿਣਤਾ ਵੀ ਹੁਣ ਜੇ ਉਹ ਜਾਣਗੇ ਉਹ ਜਾਊਗਾ, ਉਹ ਠੀਕ ਹੈ, ਚੰਗੀ ਗੱਲ ਆਪਦਿਆਂ ਨੇ ਗਿਣ ਕੇ ਲੀਡਰਸ਼ਿਪ ਗਾਂਹ ਦੀ ਗਾਂਹ ਤਿਆਰ ਰੱਖਣੀ ਚਾਹੀਦੀ ਹੈ। ਪਰ ਮੈਨੂੰ ਐਂ ਲੱਗਦਾ ਹੈ ਵੀ ਉਹ ਤਾਂ ਫਿਰ ਜਦ ਇੱਥੇ ਡਾਂਗ ਪਈ ਸੀ, ਇਹ ਜਾਣ ਨੂੰ ਤਿਆਰ ਸੀ ਕਿ ਉਦੋਂ ਫਿਰ ਡਾਂਗਾ ਖਾ ਲੈਂਦੇ, ਫਿਰ ਨਿਕਲ ਜਾਂਦੇ ਨਾ ਅੱਗੇ, ਵਾਅਦਾ ਕਰਕੇ ਚੱਲੇ ਸੀ ਵੀ ਅਸੀਂ ਤਾਂ ਜਾਵਾਂਗੇ, ਤੇ ਤੁਰੇ ਵੀ ਮਾੜਾ ਜਿਹਾ ਕੁਛ ਦੇਰ ਬਾਅਦ ਜਦ ਮਿਹਣੇ ਮੂਹਣੇ ਮਿਲਣ ਲੱਗੇ ਫਿਰ ਗਏ ਕਿਉਂ ਨਹੀਂ ਅੱਗੇ, ਫਿਰ ਚਲੇ ਜਾਂਦੇ ਨਾ। ਉਹ ਜੇ ਡਾਂਗ ਨਾਲ ਜੇ ਪੁਲਿਸ ਦੀ ਲੜਾਈ ਦੇ ਵਿੱਚ ਸ਼ਹੀਦ ਹੁੰਦਾ ਕੋਈ ਲੀਡਰ ਤਾਂ ਉਹਦਾ ਤਾਂ ਕੋਈ ਮਤਲਬ ਹੋਰ ਹੋਣਾ ਸੀ, ਉਹ ਤਾਂ ਪੂਜਕ ਬਣ ਜਾਣਾ ਸੀ। ਹੁਣ ਤਾਂ ਤੁਸੀਂ ਠੀਕ ਹੈ, ਤੁਸੀਂ ਵਰਤ ਰੱਖ ਕੇ ਤੁਸੀਂ ਇਹ ਸਾਬਤ ਕਰ ਰਹੇ ਹੋ ਵੀ ਹੁਣ ਸਾਡੇ ਨਾਲ ਲੋਕ ਨਹੀਂ ਰਹੇ, ਨਹੀਂ ਤਾਂ ਵਰਤ ਰੱਖਣ ਦੀ ਲੋੜ ਨਹੀਂ ਹੈ। ਮੈਨੂੰ ਲੱਗਦਾ ਡੱਲੇਵਾਲ ਸਾਹਿਬ ਬੜੇ ਸੈਂਟੀਮੈਂਟਲ ਲੀਡਰ ਨੇ, ਪੜ੍ਹੇ ਲਿਖੇ ਨੇ, ਕਾਫੀ ਸਿਆਣੇ ਨੇ, ਔਰ ਲੰਬੇ ਅੰਦੋਲਨ ਕਰੇ ਨੇ ਉਹਨਾਂ ਨੇ। ਚੀਮਾ ਮੰਡੀ 'ਚ ਬਹੁਤ ਦੇਰ ਇਹਨਾਂ ਦੀ ਜਥੇਬੰਦੀ ਬੈਠੀ ਰਹੀ ਹੈ, ਇਹ 'ਚ ਕੋਈ ਉਹ ਨਹੀਂ। ਪਰ ਜਿਉਂ-ਜਿਉਂ ਬੰਦਾ ਇਸ ਤਰ੍ਹਾਂ ਜਾਂਦਾ ਰਹਿੰਦਾ ਹੈ, ਹੌਲੀ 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 ਉਹ ਕੋਈ ਹਾਲਤ ਹੋਰ ਬਣਦੇ ਜਾਂਦੇ ਨੇ, ਤੇ ਉਹਨਾਂ ਹਾਲਤਾਂ ਨੂੰ ਸਮਝਣਾ ਤੇ ਉਹਨਾਂ ਨੂੰ ਨਜਿੱਠਣਾ ਜ਼ਰੂਰੀ ਸੀ। ਮੇਰਾ ਖਿਆਲ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਨਜਿੱਠਣ 'ਚ ਫਰਕ ਰਿਹਾ, ਪਰ ਜਿਹੜਾ ਹੁੰਦਾ ਇਹਨਾਂ ਦਾ ਕਦਮ ਹੈ, ਉਹ ਕਦਮ ਤਾਂ ਚਾਹੇ ਇਹਨਾਂ ਦੀ ਮਨਸ਼ਾ ਤਾਂ ਚੰਗੀ ਹੋਵੇ, ਇਹਨਾਂ ਦਾ ਤਾਂ ਉੱਥੇ ਜਾਣਾ ਤਾਂ ਜਾਂ ਮਜਬੂਰੀ ਹੋਵੇ, ਪਰ ਇਸ ਵੇਲੇ ਇਹ ਜਿਹੜਾ ਅਨਾਉਂਸਮੈਂਟ ਹੈ ਉਹ ਉਹੀ ਜਿਹੀ ਹੈ ਜਿਹੜੀ ਅਨਾਉਂਸਮੈਂਟ ਕਿਸੇ ਹੋਰ ਧਿਰ ਨੂੰ, ਜਿਹੜੀ ਧਿਰ ਅੱਜ ਤਾਨਾਸ਼ਾਹੀ ਕਰੀ ਹੈ ਮੁਲਕ ਦੇ ਉੱਤੇ, ਉਹਦਾ ਫਾਇਦਾ ਕਰਦੀ ਹੈ। ਤੇ ਜੇ ਇਹਨਾਂ ਚੋਣਾਂ ਦੇ ਵਿੱਚ ਉਸ ਧਿਰ ਨੂੰ ਫਾਇਦਾ ਹੁੰਦਾ ਹੈ ਤਾਂ ਇਹਨਾਂ ਦੀ MSP ਮਿਲੇ ਨਾ ਮਿਲੇ ਕੀ ਹੁੰਦਾ ਹੈ?
ਜੀ
ਜਦ ਮੁਲਕ ਹੀ ਨਹੀਂ ਰਹਿਣਾ, ਜਦ ਮੁਲਕ ਦੇ ਵਿੱਚ ਤਾਨਾਸ਼ਾਹੀ ਹੋ ਜਾਣੀ ਹੈ, ਡੈਮੋਕ੍ਰੇਸੀ ਰਹਿਣੀ ਵੀ ਨਹੀਂ, ਫਿਰ ਚਾਰ ਜਿਹੜੇ ਸਰਕਾਰ ਦੇ ਨੇੜੇ ਹੁੰਦੇ ਉਹ ਤਾਂ ਮੁਗਲਾਂ ਦੀ ਸਰਕਾਰ ਦੇ ਵੀ ਨੇੜੇ ਰਹੇ ਨੇ, ਅੰਗਰੇਜ਼ਾਂ ਦੇ ਸਰਕਾਰ ਦੇ ਵੀ ਨੇੜੇ ਰਹੇ ਨੇ, ਉਹੇ ਜਿਹਿਆਂ ਨੂੰ ਤਾਂ ਬੈਨੀਫਿਟ ਮਿਲੂ ਧੰਨਾ ਸੇਠਾਂ ਨੂੰ, ਉਹ ਤਾਂ ਕਦੇ ਲੜਦੇ ਨਹੀਂ ਹੁੰਦੇ। ਇਹ ਲੜਨ ਵਾਲੇ ਜਿਹੜੇ ਨੇ ਇਹ ਤਾਂ ਪਿੱਛੇ ਰਹਿ ਜਾਣੇ ਨੇ, ਕਿਉਂਕਿ ਜਦ ਤੁਹਾਡਾ ਜਿਹੜਾ ਅਸਲੀ ਮੂਲ ਹੀ ਖਤਮ ਕਰਤਾ, ਜੇ ਪੰਜਾਬ ਦੇ ਉੱਤੇ ਜਿੱਡਾ ਵੱਡਾ ਕਾਰਪੋਰੇਟ ਦਾ ਹਮਲਾ ਹੈ ਉਹ ਹਮਲਾ ਹੀ ਚੱਲਦਾ ਰਿਹਾ, ਫਿਰ ਠੀਕ ਹੈ, ਫਿਰ MSP ਕੀ ਕਰੂ? MSP ਤਾਂ ਤਾਂ ਹੀ ਹੈ ਨਾ ਜੇ ਫਸਲ ਆਊਗੀ, ਤੇ ਫਸਲ ਦੇ ਵਾਸਤੇ ਤਾਂ ਤੁਹਾਡਾ ਇਹ ਝਗੜਾ ਹੀ ਨਹੀਂ ਚੱਲ ਰਿਹਾ। ਫਸਲ ਦੀ ਜਿਹੜੀ ਜ਼ਮੀਨ ਖੋਹੀ ਜਾ ਰਹੀ ਆ ਉਹਦੇ ਉੱਤੇ ਅੰਦੋਲਨ ਉਹਦੇ ਉੱਤੇ ਹੋਣੇ ਚਾਹੀਦੇ ਸੀ। ਉਹ ਅੰਦੋਲਨ ਕਿਉਂਕਿ ਪੰਜਾਬ ਸਰਕਾਰ ਅਕਵਾਇਰ ਕਰੀ ਹੈ, ਉਹਦੇ ਉੱਤੇ ਵੱਡੇ ਅੰਦੋਲਨ ਹੋਣੇ ਚਾਹੀਦੇ ਵੀ ਅਸੀਂ ਅਕਵਾਇਰ ਨਹੀਂ ਹੁੰਦੇ, ਉਹ ਨਹੀਂ ਹੋ ਰਹੇ। ਸੋ ਇਸ ਕਰਕੇ ਇਹ ਬਾਕੀ ਤਾਂ ਇਹੀ ਜਾਣਨ, ਸਿਆਣੇ ਨੇ ਲੀਡਰ, ਮਿਹਨਤ ਕਰਦੇ ਨੇ, ਕੋਸ਼ਿਸ਼ ਕਰਦੇ ਨੇ, ਪਰ ਕਈ ਵਾਰੀ ਜਿਹੜੀ ਕੋਸ਼ਿਸ਼ ਹੈ ਜੇ ਉਹਦੇ ਵਿੱਚੋਂ ਇਹ ਲੱਗੇ ਕਿ ਵੀ ਇਹ ਤਾਂ ਉਲਟ ਪਾਸੇ ਜਾਊਗੀ ਤਾਂ ਕਹਿਣਾ ਬਣਦਾ। ਸੋ ਉਹ ਉਸ ਕਰਕੇ ਆਪਾਂ ਕਹਿ ਰਹੇ ਹਾਂ।
ਜੀ ਸਰ, ਇੱਕ ਗੱਲ ਹੋਰ ਦੱਸਿਓ, ਜਿਵੇਂ 13 ਫਰਵਰੀ ਦੇ ਇੱਥੇ ਬੈਠੇ ਨੇ ਕਿਸਾਨ ਸ਼ੰਭੂ ਬਾਰਡਰ, ਜੇਕਰ ਕੇਂਦਰ ਸਰਕਾਰ ਦੇ ਉੱਪਰ ਕੋਈ ਇਹਦਾ ਪੂਰੇ ਅੰਦੋਲਨ ਦਾ ਜਿਵੇਂ ਰਸਤਾ ਰੋਕਿਆ ਹੋਇਆ, ਨੈਸ਼ਨਲ ਹਾਈਵੇ ਕਿਸਾਨਾਂ ਨੇ ਰੋਕਿਆ ਹੋਇਆ, ਕੀ ਅਸਰ ਹੈ ਕੇਂਦਰ ਸਰਕਾਰ ਦੇ ਉੱਪਰ ਕੋਈ ਜਾਂ ਅਸਰ ਨਹੀਂ ਹੈ?
ਜੀ
ਜੇ ਅਸਰ ਹੈ ਕਿਸ ਤਰੀਕੇ ਦਾ ਅਸਰ ਹੈ, ਕਿੱਦਾਂ ਦਾ ਅਸਰ ਹੈ?
ਨਹੀਂ, ਕੇਂਦਰ ਸਰਕਾਰ ਦਾ ਕੋਈ ਅਸਰ ਨਹੀਂ, ਕੇਂਦਰ ਸਰਕਾਰ ਨੂੰ ਤਾਂ ਫਾਇਦਾ ਹੋ ਰਿਹਾ ਹੈ। ਕੇਂਦਰ ਸਰਕਾਰ ਤਾਂ ਇਹਨਾਂ ਦਾ ਹਊਆ ਖੜਾ ਕਰਕੇ, ਕਿਉਂਕਿ ਹਮੇਸ਼ਾ ਜਿਹੜਾ ਹੁਕਮਰਾਨ ਧੱਕਾ ਕਰਨਾ ਚਾਹੁੰਦਾ ਹੈ ਉਹ ਕੋਈ ਨਾ ਕੋਈ ਹਊਆ ਖੜਾ ਕਰਕੇ ਰੱਖਦਾ। ਇੱਕ ਪਾਸੇ ਉਹ ਹਊਆ ਖੜਾ ਕਰਕੇ ਰੱਖ ਰਹੇ ਨੇ ਮੁਸਲਮਾਨਾਂ ਦਾ ਵੀ ਦੇਖੋ ਮੁਸਲਮਾਨ ਹਿੰਦੂਆਂ ਨੂੰ ਮਾਰ ਦੇਣਗੇ, ਦੂਜਾ ਉਹ ਕਿਸਾਨਾਂ ਦਾ ਹਊਆ ਖੜਾ ਕਰਕੇ ਰੱਖਣਾ ਚਾਹੁੰਦੇ ਨੇ, ਕਿਤੇ ਨਾ ਕਿਤੇ ਉਹ ਹਊਆ ਖੜਾ ਕਰਕੇ ਰੱਖਣਾ ਚਾਹੁੰਦੇ ਨੇ ਵੀ ਆਹ ਦੇਖ ਲਓ ਜੀ ਆਹ ਕੁਛ ਹੋ ਰਿਹਾ। ਤੇ ਉਹ ਹਊਆ ਉਹਨਾਂ ਦੇ ਵਾਸਤੇ ਤਾਂ ਫਾਇਦੇਮੰਦ ਹੈ। ਇਹਨਾਂ ਦੀ ਗੱਲ ਤਾਂ ਮੰਨਣੀ ਨਹੀਂ ਉਹਨਾਂ ਨੇ, ਇਹਨਾਂ ਦੀ ਕਾਹਦੀ ਮੰਨਣੀ ਉਹਨਾਂ ਨੇ? ਉਹਨਾਂ ਨੇ ਤਾਂ ਤੁਸੀਂ MSP ਦੀ ਗੱਲ ਕਰੋ, ਉਹਨਾਂ ਨੇ ਝੋਨਾ ਚੁੱਕਿਆ ਨਹੀਂ ਐਤਕੀ। FCI ਨੇ ਖਰੀਦ ਕਿੰਨੀ ਕੁ ਕਰੀ ਹੈ ਸਾਰੀ, ਇੱਕ ਉਹ ਜਿਹੜੀ ਹੈਗੀ ਹੈ ਆਪਣਾ ਇੱਕ ਜਾਂ 1.5। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਅੱਜ ਅਸੀਂ ਸਮਝਦੇ ਹਾਂ ਕਿ ਜਿਹੜਾ ਇਹਨਾਂ ਦਾ ਅੰਦੋਲਨ ਹੈ, ਉਸ ਅੰਦੋਲਨ ਦਾ ਸਰਕਾਰ ਨੂੰ ਫਾਇਦਾ ਹੋ ਰਿਹਾ ਹੈ, ਉਹਦਾ ਕਿਸਾਨਾਂ ਨੂੰ ਫਾਇਦਾ ਨਹੀਂ ਹੋ ਰਿਹਾ, ਬਲਕਿ ਕਿਸਾਨ ਪਾਲ ਰਹੇ ਨੇ ਇਹਦੇ ਵਿੱਚ।
ਜੀ
ਇਹ ਕਿਸਾਨਾਂ ਦੇ ਉਲਟ ਲੋਕਾਂ ਦੇ ਵਿੱਚ ਇੱਕ ਭਾਵਨਾ ਪੈਦਾ ਹੋ ਰਹੀ ਹੈ। ਸੋ ਕਿਸਾਨੀ ਨੂੰ, ਪੰਜਾਬ ਨੂੰ ਇਹਦਾ ਨੁਕਸਾਨ ਹੋ ਰਿਹਾ।
ਤੇ ਹਰਿਆਣੇ 'ਚ ਇਹਦਾ ਨੁਕਸਾਨ ਹੋਇਆ ਚੋਣਾਂ ਦੇ ਰੂਪ 'ਚ, ਤੇ ਹੁਣ ਦਿੱਲੀ ਨੂੰ ਫਾਇਦਾ ਹੀ ਫਾਇਦਾ, ਦਿੱਲੀ ਤਾਂ ਉਹਨੂੰ ਹਰਿਆਣੇ 'ਚ ਫਾਇਦਾ ਹੋਇਆ ਇਸ ਅੰਦੋਲਨ ਦਾ, ਤੇ ਉਹ ਤਾਂ ਇਸ ਗੱਲ ਨੂੰ ਚਾਹੇਗੀ ਵੀ ਇਹ ਚੱਲਦਾ ਹੀ ਰਹੇ, ਐਂ ਚੱਲੀ ਜਾਵੇ। ਮੰਨਣੀ ਮੁੰਨਣੀ ਤਾਂ ਕੀ ਹੈ, ਮੰਨੀ ਮੁੰਨੀ ਤਾਂ ਜਾਣੀ ਨਹੀਂ, ਕਿਉਂਕਿ ਅਸਰ ਕਿਹੜਾ, ਜੇ ਅਸਰ ਹੋਇਆ ਹੁੰਦਾ ਤਾਂ ਫਿਰ ਕੁਛ ਤਾਂ ਮਿਲਦਾ, ਹੁਣ ਤੱਕ ਅਸਰ ਨਹੀਂ ਆਇਆ। ਉਹ ਤਾਂ ਜੇ ਜਦ ਮਾੜਾ ਮੋਟਾ ਇਹਨਾਂ ਦੀ ਗੱਲ ਸੁਣਨ ਵੀ ਲੱਗੇ ਤਾਂ ਵੀ ਪੰਜ ਫਸਲਾਂ ਤੇ ਆ ਗਏ ਸੀ, ਮੁੜ ਕੇ ਠੇਕਾ ਖੇਤੀ ਤੇ ਆ ਗਏ ਸੀ। ਠੇਕਾ ਖੇਤੀ ਸਿਰਫ ਪੰਜ ਫਸਲਾਂ ਦੀ, ਉਹ ਵੀ ਜੇ ਫਸਲੀ ਵਿਭਿੰਨਤਾ ਕਰਨਗੇ ਤਾਂ, ਤੇ ਉਹ ਤਾਂ ਸਾਰੇ ਚੱਕਰ 'ਚ ਫਸਾਤਾ ਸੀ ਇਹਨਾਂ ਨੂੰ, ਪਰ ਇਹ ਤਸੱਲੀ ਕਰਕੇ ਆ ਗਏ ਸੀ। ਉਹ ਤਾਂ ਗੱਲ ਵੱਖਰੀ ਹੈ ਵੀ ਰੌਲਾ ਪੈ ਗਿਆ, ਰੌਲਾ ਪੈਣ ਤੇ ਫਿਰ ਇਹ ਸਮਝੌਤਾ ਨਹੀਂ ਹੋਇਆ। ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਆਹ NGT ਜੋ ਰੋਜ਼ ਕਰ ਰਹੀ ਹੈ, ਜੋ ਪਰਾਲੀ ਦੇ ਨਾਂ ਦੇ ਉੱਤੇ ਕਰਿਆ ਜਾ ਰਿਹਾ ਹੈ, ਕਿਸੇ ਨੇ ਅੱਜ ਤੱਕ ਇਹ ਫੋਕਸ ਕਰਿਆ ਵੀ ਜਿਹੜਾ ਮਹਾਨਗਰਾਂ ਦਾ ਗੰਦ ਦਰਿਆਵਾਂ 'ਚ ਪੈ ਰਿਹਾ ਹੈ, ਜਿਹੜਾ ਧੂੰਆਂ ਫੈਕਟਰੀਆਂ ਦਾ ਹੈ, ਜਿਹੜਾ ਦਿੱਲੀ 'ਚ ਦੂਜਾ ਧੂੰਆਂ, ਉਹਦੇ ਉੱਤੇ ਕੋਈ ਕੇਂਦਰਿਤ ਨਹੀਂ, ਕੇਂਦਰ ਸਿਰਫ ਪਰਾਲੀ ਤੇ ਨੇ। ਸੋ ਇਹ ਕਾਫੀ ਗੱਲਾਂ ਹੈਗੀਆਂ ਨੇ। ਇਹ ਸਰਕਾਰ ਨੂੰ ਤਾਂ ਇਹੋ ਜਿਹੇ ਅੰਦੋਲਨਾਂ ਦਾ ਫਾਇਦਾ ਹੀ ਹੁੰਦਾ। ਉਹ ਕਹਿੰਦੇ ਦੇਖੋ ਜੀ ਇਹਨਾਂ ਨੇ ਰੌਲਾ ਪਾਈ ਜਾਣਾ, ਇਹ ਐਂ ਕਰਨਾ, ਤੇ ਉਹ ਸਮਾਂ ਥਕਾਨ ਦੇ ਮੂਡ 'ਚ ਲੱਗੇ ਹੋਏ ਨੇ ਇਹਨਾਂ ਨੂੰ। ਇਹ ਹੁਣ ਥੱਕ ਕੇ ਜਥੇਬੰਦਕ ਤਾਕਤ ਨੂੰ ਦੂਜਿਆਂ ਨਾਲ ਰਲ ਕੇ ਇਕੱਠੇ ਕਰਨ ਦੀ ਬਜਾਏ, ਗੁਰੂ ਸਾਹਿਬ ਨੇ ਕਿਹਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਉਹ ਇਕੱਤਰ ਹੋਣ ਦੀ ਬਜਾਏ ਸਾਂਝ ਕੀਜੇ ਗੁਨਾ ਕੇਰੀ ਛਾੜ ਅਵਗਣ ਚੱਲੀਏ, ਉਧਰ ਵੱਲ ਨੂੰ ਵਧਣ ਦੀ ਬਜਾਏ ਇਹ ਸਾਂਝ ਤੋੜਨ ਵੱਲ ਵਧ ਰਹੇ ਨੇ। ਤੇ ਜਿਹੜਾ ਦੁਬਿਧਾ ਇਹਨਾਂ ਦੀ ਹੈ ਉਸ ਨੂੰ ਉਹ ਵਿਅਕਤੀਗਤ ਉਸ ਦੇ ਵਿੱਚ ਰਹਿ ਰਹੇ ਨੇ, ਵਿਅਕਤੀਗਤ ਸ਼ਹੀਦੀ ਦੇਣ ਦੇ ਮਾਮਲੇ 'ਚ ਜਾ ਰਹੇ ਨੇ, ਨਾ ਕਿ ਉਹ ਜਥੇਬੰਦਕ ਉਸ ਤਰੀਕੇ ਦੇ ਨਾਲ ਜਿਹੜਾ ਐਕਸ਼ਨ ਹੈ ਉਹਦੇ ਵਿੱਚ ਜਿਹੜਾ ਹੈ ਉਹ ਉਸ ਵੱਲ ਨੂੰ ਜਾਣ। ਮਰਨ ਵਰਤ ਦੇ ਵਿੱਚ ਦਰਸ਼ਨ ਸਿੰਘ ਫੇਰੂਮਾਨ ਵੀ ਸ਼ਹੀਦ ਹੋਏ ਸੀਗੇ, ਤੇ ਆਪਾਂ ਨੂੰ ਪਤਾ ਕਿੰਨੇ ਕੁ ਲੋਕ ਉਹਨਾਂ ਨੂੰ ਜਾਣਦੇ ਨੇ ਤੇ ਪੰਜਾਬ ਦਾ ਕਿੰਨਾ ਕੁ ਮਸਲਾ ਹੱਲ ਹੋ ਗਿਆ। ਉਹਨੇ ਸਹੁੰ ਖਾ ਕੇ ਨਹੀਂ ਛੱਡਿਆ ਸੀ, ਇੰਨਾ ਤਾਂ ਮੈਨੂੰ ਪਤਾ ਨਹੀਂ, ਤਾਂ ਹੁਣ ਸਮਾਂ ਹੀ ਦੱਸੇਗਾ। ਵਰਤ ਤਾਂ ਬਹੁਤਿਆਂ ਨੇ ਰੱਖੇ ਹੋਏ ਨੇ, ਕਈਆਂ ਨੇ ਰੱਖੇ ਨੇ ਕਈ ਵਾਰੀ, ਤੇ ਪਰ ਨਾ ਕੁੰਡ ਬਣਾ ਕੇ ਪੰਜਾਬ ਦਾ ਕੁਝ ਹੋਇਆ, ਨਾ ਦਰਸ਼ਨ ਸਿੰਘ ਫੇਰੂਮਾਨ ਦੀ ਸ਼ਹੀਦੀ ਨੇ ਕੁਝ ਕਰਿਆ, ਤੇ ਪੰਜਾਬ ਸਮਾਂ ਉਦੋਂ ਅਧੋਗਤੀ ਵੱਲ ਨੂੰ ਗਿਆ ਉਸ ਤੋਂ ਬਾਅਦ। ਸੋ ਇਹੀ ਕਿਸਾਨੀ ਲੀਡਰਸ਼ਿਪ ਦਾ ਮੈਨੂੰ ਲੱਗਦਾ ਹੈ ਹੌਲੀ ਹੌਲੀ ਕਿਸਾਨੀ ਦਾ ਜਿਹੜਾ ਪ੍ਰਭਾਵ ਹੈ, ਜ਼ਮੀਨਾਂ ਇਹਨਾਂ ਨੇ ਖੁੱਸ ਜਾਣੀਆਂ ਨੇ। ਆਹ ਕੱਲ੍ਹ ਹੀ ਮੈਂ ਕੈਲਕੂਲੇਟ ਕਰ ਰਿਹਾ ਸੀ ਵੀ 1970 ਦੇ ਵਿੱਚ ਪੰਜਾਬ ਦੇ 60% ਪਰਿਵਾਰਾਂ ਕੋਲੇ, ਤਕਰੀਬਨ 55% ਪਰਿਵਾਰਾਂ ਕੋਲ ਜ਼ਮੀਨ ਸੀ। ਅੱਜ ਉਹ ਤਕਰੀਬਨ 16% ਪਰਿਵਾਰਾਂ ਕੋਲ ਹੈ ਜ਼ਮੀਨ, 15% ਕੋਲੇ। ਜ਼ਮੀਨ ਤਾਂ ਇੰਨੀ ਘੱਟ ਗਈ ਹੈ ਤੇ ਗਿਣਤੀ ਘੱਟ ਗਈ ਹੈ, ਟੋਟਲ ਜੋਤਾਂ ਘੱਟ ਗਈਆਂ ਨੇ, ਤੇ ਉਸ ਤੋਂ ਬਾਅਦ ਜੋਤਾਂ ਦਾ ਆਕਾਰ ਘੱਟ ਗਿਆ ਹੈ, ਤੇ ਜਿਹੜੇ ਕਿ 34% ਕਿਸਾਨ ਤਾਂ 2 ਹੈਕਟੇਅਰ ਤੱਕ ਆ ਗਏ ਹੈ।
ਤੇ ਉਹ 2 ਹੈਕਟੇਅਰ ਮੀਨ 4.5 ਏਕੜ, 4.75 ਏਕੜ, 5 4.75 ਏਕੜ ਵਾਲਾ ਤੁਹਾਨੂੰ ਪਤਾ ਹੀ ਹੈ ਕੀ ਕੁਛ ਕਰ ਸਕਦਾ, ਕੀ ਨਿਉਂਦੇ ਪਾਊ ਤੇ ਕੀ ਕੋਕੇ ਪਾਊ। ਸੋ ਇਸ ਕਰਕੇ ਇਹ ਗੱਲ ਨੂੰ ਸਪਸ਼ਟ ਹੋਣਾ ਚਾਹੀਦਾ ਵੀ ਇਹਨਾਂ ਦਾ ਅੰਦੋਲਨ ਜਿਹੜਾ ਹੈ ਉਹ ਸਰਕਾਰ ਨੂੰ ਲਾਭ ਦੇ ਰਿਹਾ, ਜੇ ਤਾਂ ਕਿਸਾਨੀ ਦੇ ਤਾਂ ਲੋਕਾਂ ਦੇ ਮਨਾਂ 'ਚ ਉਲਟ ਭਾਵ ਪੈਦਾ ਹੋ ਰਿਹਾ। ਮੈਨੂੰ ਬੜੇ ਸਿਆਣੇ ਸਿਆਣੇ ਬੰਦੇ ਕਹਿੰਦੇ ਜੀ ਉਹ ਜਾਂਦੇ ਕਿਉਂ ਨਹੀਂ, ਜੇ ਸੜਕਾਂ ਖੋਲ੍ਹਦੇ ਸਰਕਾਰ ਤੇ ਦਿੱਲੀ ਉਦੋਂ ਜਿੱਦੇ ਇਹਨਾਂ ਦੇ ਉੱਤੇ ਲੋਕ ਇਹ ਸਵਾਲ ਰੇਜ਼ ਕਰ ਰਹੇ ਸੀ ਵੀ ਸੜਕਾਂ ਤਾਂ ਖੁੱਲੀਆਂ ਪਈਆਂ ਨੇ, ਉੱਧਰ ਦੀ ਬੱਸਾਂ ਜਾਂਦੀਆਂ ਹੋਰ ਜਾਂਦੀਆਂ ਨੇ, ਇਹ ਕਿਉਂ ਨਹੀਂ ਜਾਂਦੇ? ਉਦੋਂ ਜਾਣਾ ਚਾਹੀਦਾ ਸੀ ਇਹਨਾਂ ਨੂੰ। ਜੇ ਰੋਕਦੇ ਫਿਰ ਦੇਖੇ ਜਾਂਦੇ। ਇਹਨਾਂ ਤੁਰ ਕੇ ਹਾਈ ਕੋਰਟ ਨੇ ਕਹਿਤਾ ਸੀ ਕਿ ਇਹ ਜਾਣ ਦੀ ਕੋਸ਼ਿਸ਼ ਕਰਦੇ ਨਾ ਦੂਜੇ ਰਸਤਿਆਂ ਦੇ ਵਿੱਚੋਂ ਦੀ, ਜੇ ਨਾ ਜਾਣ ਦਿੰਦੇ ਫਿਰ ਤਾਂ ਅੰਦੋਲਨ ਮੰਗਦਾ, ਜਾਣ ਦੀ ਤਾਂ ਇਹਨਾਂ ਦੀ ਉਹ ਹੈ ਨਹੀਂ ਸੀ। ਹੁਣ ਇਹਨਾਂ ਨੇ ਜਾਣ ਦਾ ਕਿਹਾ, ਉਹ ਦੇਖਦੇ ਹਾਂ, ਪਰ ਇਹ ਇਸ ਵੇਲੇ ਕਿਹਾ ਜਿਸ ਵੇਲੇ ਕੇਂਦਰ ਨੂੰ ਰਾਸ ਆਉਂਦੀਆਂ ਨੇ ਗੱਲਾਂ। ਜਿਵੇਂ ਜਦ ਉੱਥੇ ਲਾਲ ਕਿਲ੍ਹੇ ਤੇ ਝੰਡਾ ਚਲਾਇਆ ਗਿਆ ਸੀ, ਜਿਨ੍ਹਾਂ ਸ਼ਕਤੀਆਂ ਨੇ ਉਹਦੇ ਚ ਪੰਨੂ ਪੰਧੇਰ ਹੋਰੀ ਵੀ ਉੱਥੇ ਜਾਣ ਵਾਲਿਆਂ ਤੇ ਝੰਡਾ ਚਲਾਉਣ ਵਾਲਿਆਂ ਚ ਸ਼ਾਮਲ ਸੀਗੇ, ਤੇ ਉਦੋਂ ਅੰਦੋਲਨ ਨੂੰ ਖਦੇੜਨ ਦਾ ਸਰਕਾਰ ਨੂੰ ਪੂਰਾ ਮੌਕਾ ਮਿਲ ਗਿਆ ਸੀ ਤੇ ਅੰਦੋਲਨ ਖੱਖਣੀਆਂ ਕਰੇਲੇ ਹੋ ਗਿਆ ਸੀ। ਤੇ ਪੰਨੂ ਪੰਧੇਰ ਹੋਰਾਂ ਦੀ ਜਥੇਬੰਦੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀ, ਉਹਦੇ ਉੱਤੇ ਤਾਂ ਐਡਾ ਵੱਡਾ ਹਮਲਾ ਗੁੰਡਿਆਂ ਨੇ ਪੁਲਿਸ ਨੂੰ ਨਾਲ ਲੈ ਕੇ ਕਰਤਾ ਸੀ। ਤੇ ਉਹਦੇ ਉੱਤੇ ਤਾਂ ਫੇਰ ਜੇ ਕਿਸਾਨ ਜਥੇਬੰਦੀਆਂ ਇਹਨਾਂ ਦੀ ਮਦਦ ਵਿੱਚ ਨਾ ਆਉਂਦੀਆਂ, ਪਹਿਲਾਂ ਤਾਂ ਉਹ ਆਪਦਾ ਮਨ ਮੁਟਾਵ ਜਿਹਾ ਰੱਖਦੀਆਂ ਸੀ, ਪਰ ਜਦ ਉਹਨਾਂ ਨੂੰ ਪਤਾ ਲੱਗਿਆ ਵੀ ਹਮਲਾ ਹੁਣ ਸਾਡੇ 'ਚ ਵੀ ਹੋਊ, ਫਿਰ ਉਹਨਾਂ ਨੇ ਜਿਵੇਂ ਬਾਬੇ ਨੇ ਕਿਹਾ ਪੜੋਸੀ ਕੇ ਜੋ ਹੋਊਗਾ ਤੂੰ ਆਪਣੇ ਵੀ ਜਾਣ, ਤਾਂ ਫਿਰ ਹੋਇਆ। ਪਰ ਇਹਨਾਂ ਨੇ ਤਾਂ ਜਿਹੜਾ ਹਮਲਾ ਉਰੇ ਹੋਇਆ ਆਹ ਸ਼ੁਭਕਰਨ ਦੀ ਮੌਤ ਤੇ, ਜਾਂ ਜਿਹੜੇ ਇੱਦਾਂ ਜਿਹੜੇ ਫੱਟੜ ਹੋ ਗਏ ਹੋਰ ਹੋ ਗਏ, ਉਹ ਕੋਈ ਇਹੋ ਜਿਹੀ ਗੱਲ ਨਹੀਂ, ਠੀਕ ਹੈ ਜਿਹੜੇ ਜਾਂਦੇ ਨੇ, ਕਿੰਨੇ ਇੱਥੇ ਵੀ ਬਥੇਰੇ ਸ਼ਹੀਦ ਹੋ ਗਏ ਨੇ, ਕੋਈ ਇਹੋ ਜਿਹੀ ਤਾਂ ਗੱਲ ਹੈ ਨਹੀਂ ਵੀ ਕੋਈ ਇਹਦੇ ਵਿੱਚ ਹੈ। ਤੇ ਬਹੁਤ ਸਾਰੇ ਸਵਾਲ ਖੜੇ ਕਰਨ ਲੱਗ ਗਿਆ ਇਹ ਅੰਦੋਲਨ, ਤੇ ਉਹਨਾਂ ਸਵਾਲਾਂ ਦਾ ਜਿੰਨਾ ਚਿਰ ਲੀਡਰਸ਼ਿਪ ਨੂੰ ਜਵਾਬ ਦੇਣਾ ਪਏਗਾ, ਜੇ ਉਹ ਜਵਾਬ ਨਹੀਂ ਦੇਗੀ ਤਾਂ ਫਿਰ ਅਨਜੈਨੂਅਨ ਇੱਕ ਲਾਈਨ ਮੈਂ ਦੱਸ ਕੇ ਫਿਰ ਆਪਦੀ ਗੱਲ ਖਤਮ ਕਰਨ ਲੱਗਿਆ। ਕਈ ਵਾਰੀ ਹੁੰਦਾ ਹੈ ਵੀ ਜੇ ਟ੍ਰੇਡ ਯੂਨੀਅਨ ਇਹ ਕਰਨ ਲੱਗ ਜੇ ਵੀ ਸਾਡੇ ਕਹਿੰਦੇ ਕਿ ਵੀ ਲਾਗੀਆਂ ਦਾ ਲਾਗ ਦੇ ਦੇ ਭਾਵੇਂ ਤੇਰੀ ਜਾਂਦੀ ਰੰਡੀ ਹੋ ਜਾਏ ਵਾਲੀ ਗੱਲ ਕਰਨ ਲੱਗ ਜੇ, ਉਹ ਟ੍ਰੇਡ ਯੂਨੀਅਨ ਸਫਲ ਨਹੀਂ ਹੁੰਦੀ ਕਦੇ। ਸਾਡੇ ਜਿਹੜੇ ਮੈਂ ਜਨਰਲ ਸੈਕਟਰੀ ਸੀ ਆਪਦੀ ਐਸੋਸੀਏਸ਼ਨ ਦਾ ਪੰਜਾਬ ਦਾ, ਤੇ ਸਾਡੇ ਜਿਹੜੇ ਨੌਕਰੀ 'ਚ ਡਾਕਟਰ ਸੀਗੇ ਉਹਨਾਂ ਨੂੰ MD MS ਕਰਨ 'ਚ ਪਹਿਲ ਸੀ, ਪੂਰੀ ਤਨਖਾਹ ਮਿਲਣੀ ਸੀ, MD MS 'ਚ ਦਾਖਲਾ ਪਹਿਲਾਂ ਉਹਨਾਂ ਨੂੰ ਮਿਲਣਾ ਸੀ, ਉਹ ਸਾਰੇ ਹੀ ਉਹਨਾਂ ਨੂੰ ਮਿਲ ਜਾਂਦਾ ਸੀ। ਜਿਹੜੇ ਨਵੇਂ MBBS ਕਰਦੇ ਸੀ ਉਹ ਵਿਚਾਰਾ ਜਿਹੜਾ ਗੋਲਡ ਮੈਡਲਿਸਟ ਸੀ, ਸੋਨ ਤਗਮਾ ਲੈਣ ਵਾਲਾ, ਉਹਨੂੰ ਵੀ ਨਹੀਂ ਮਿਲਦਾ ਸੀ। ਤੇ ਸਾਨੂੰ ਲੱਗੇ ਵੀ ਯਾਰ ਇਹ ਤਾਂ ਜ਼ਿਆਦਤੀ ਹੋ ਰਹੀ ਹੈ। ਇੱਕ ਵਾਰੀ ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਆਪਦਾ ਮੰਗੋਗੇ ਤਾਂ ਹੀ ਮਿਲੂਗਾ, ਹੁਣ ਐਂ ਤਾਂ ਹੈ ਨਹੀਂ ਵੀ ਕੋਈ ਤੁਹਾਨੂੰ ਥਾਲੀ 'ਚ ਪਾ ਕੇ ਦੇ ਦੂ। ਉਹਨਾਂ ਨੇ ਮੰਗ ਮੁੰਗ ਕਰੀ, ਸਰਕਾਰ ਨੇ ਫੈਸਲਾ ਕਰ ਲਿਆ ਵੀ ਅਸੀਂ ਇਹਨਾਂ ਨੂੰ ਕੁਝ ਸੀਟਾਂ ਦੇ ਦਾਂਗੇ।
ਸਾਡੀ ਇੱਕ ਮੀਟਿੰਗ ਸੀ ਕਪੂਰਥਲੇ ਉਸ ਵਕਤ ਦੇ ਮੰਤਰੀ ਨਾਲ, ਰੈਸਟ ਹਾਊਸ ਦੇ ਬਾਹਰ ਅਸੀਂ ਉਹਦੇ ਮਤਲਬ ਮੰਤਰੀ ਜੀ ਦੇ ਕਮਰੇ ਦੇ ਜੇ ਬਾਹਰ ਹੀ ਸੀਗੇ, ਅੰਦਰ ਜਾਣ ਦੀ ਵਿਹੜੇ 'ਚ ਹੀ ਸੀ ਰਾਤ, ਤੇ ਅੰਦਰ ਜਾਣ ਦੀ ਤਿਆਰੀ ਕਰ ਰਹੇ ਸੀ ਤਾਂ ਇੱਕ ਯੂਨਿਟ ਸਾਡੀ ਕਹਿਣ ਲੱਗੀ, ਡਾਕਟਰ ਸਾਹਿਬ ਜੇ ਅੱਜ ਨਾ ਉਹ ਸਾਡੀ 100% ਤੋਂ 1% ਵੀ ਘਟਣ ਦੀ ਗੱਲ ਹੋ ਗਈ ਤੇ ਅਸੀਂ ਤਾਂ ਰਿਜ਼ਾਈਨ ਕਰ ਦੇਣਾ। ਮੈਂ ਸੱਚੀ ਮੁੱਚੀ ਕਰਨਾ ਹੈ? ਕਹਿੰਦੇ ਹਾਂ। ਮੈਂ ਦਿਓ ਰੈਜ਼ਿਗਨੇਸ਼ਨ। ਕਹਿੰਦੇ ਕਿਉਂ? ਮੈਂ ਕਿਹਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਉਹ ਦੇਖਣ ਟ੍ਰੇਡ ਯੂਨੀਅਨ ਲੀਡਰ ਨੂੰ ਹੌਸਲਾ ਹੋਣਾ ਚਾਹੀਦਾ ਦੱਸਣ ਦਾ ਕੈਡਰ ਨੂੰ, ਮੈਂ ਅਸੀਂ ਨਹੀਂ ਗੱਲ ਕਰਨੀ, ਤੁਸੀਂ ਹੁਣ ਹੀ ਕਰੋ ਰਿਜ਼ਾਈਨ, ਜਿਹੜੇ ਯੂਨਿਟ ਨੇ ਕਰਨਾ ਹੈ ਛੱਡੋ, ਮੈਨੂੰ ਜਨਰਲ ਸੈਕਟਰੀ ਰਹਿਣ ਦੀ ਲੋੜ ਹੀ ਨਹੀਂ ਜੇ ਮੈਂ ਪੁੱਠੇ ਕੰਮ ਕਰਨੇ ਨੇ।
ਜੀ।
ਤੇ ਫੇਰ ਮੈਨੂੰ ਕਹਿੰਦੇ ਨਹੀਂ ਵੀ ਐਂ। ਮੈਂ ਕਿਹਾ ਚੱਲ ਤਿੰਨ ਸਵਾਲਾਂ ਦੇ ਜਵਾਬ ਦੇ ਦਿਓ ਤਾਂ ਮੈਂ ਕਹਿਣਾ ਵੀ ਪਬਲਿਕ ਦਾ ਕਿਵੇਂ ਧਿਆਨ ਰੱਖੀਦਾ। ਮੈਂ ਮੇਰੇ ਤਿੰਨ ਸਵਾਲਾਂ ਦੇ ਜੇ ਜਵਾਬ ਦੇ ਦੋਗੇ ਤਾਂ ਮੈਂ ਗੱਲ ਕਰਾਂਗਾ। ਪਹਿਲਾ ਸਵਾਲ ਇਹ ਹੈ ਕਿ ਜਿਹੜੇ MBBS ਤਾਜ਼ਾ ਕਰਦੇ ਨੇ ਉਹ ਇਹ ਕਹਿੰਦੇ ਨੇ ਕਿ ਜਨਾਬ ਤੁਹਾਡਾ ਬੰਦਾ ਜਿਹਦੇ ਨੰਬਰ 50 ਪਾਸ ਮਸਾਂ ਹੋਇਆ ਸੀ ਉਹਨੂੰ ਤਾਂ MD ਚ ਦਾਖਲਾ ਮਿਲ ਰਿਹਾ ਹੈ, ਕਿ ਅਸੀਂ ਜਿਹੜੇ ਗੋਲਡ ਮੇ ਸੋਨ ਤਗਮਾ ਲੈਣ ਵਾਲੇ ਆ ਸਾਨੂੰ ਡਿਪਲੋਮੇ ਚ ਵੀ ਨਹੀਂ ਮਿਲਦਾ, ਅਸੀਂ ਜ਼ਹਿਰ ਖਾ ਲਈਏ, ਅਸੀਂ ਕਿੱਥੇ ਜਾਈਏ? ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ? ਉਹ ਸਾਡੇ ਛੋਟੇ ਭਰਾ ਨੇ। ਦੂਜਾ ਸਵਾਲ ਇਹ ਹੈ ਵੀ ਸਾਰੇ ਕਿਉਂਕਿ ਪੋਸਟ ਉੱਥੇ ਸ਼ਿਫਟ ਹੁੰਦੀ ਸੀ, ਤਨਖਾਹ ਵੀ ਨਹੀਂ ਸੀ ਜੋ, ਇਹਦਾ ਮਤਲਬ ਇਹ ਹੈ ਵੀ ਜੇ 400 ਡਾਕਟਰ ਲਗਾਤਾਰ 300 ਡਾਕਟਰ PG ਕਰਦਾ ਰਹੇਗਾ ਪੋਸਟ ਗ੍ਰੈਜੂਏਟ ਕੋਰਸ ਦੇ ਵਿੱਚ, ਤਾਂ 300 ਡਿਸਪੈਂਸਰੀ ਖਾਲੀ ਰਹੇਗੀ। 300 ਡਿਸਪੈਂਸਰੀ ਖਾਲੀ ਰਹਿਣ ਦਾ ਮਤਲਬ ਇਹ ਹੈ ਵੀ ਘੱਟੋ ਘੱਟ 30 MLA ਦਾ ਏਰੀਆ, ਉਹ 30 MLA ਜਾ ਕੇ ਮੁੱਖ ਮੰਤਰੀ ਨੂੰ ਪੁੱਛਦੇ ਵੀ ਜਨਾਬ ਇਹ ਤਾਂ ਦੱਸ ਦਿਓ ਸਾਡਾ ਡਾਕਟਰ ਕਿੱਥੇ ਹੈ, ਮੁੱਖ ਮੰਤਰੀ ਕੀ ਜਵਾਬ ਦੇਵੇ? ਫੇਰ ਇੱਕ MLA ਦੇ ਏਰੀਏ 'ਚ 100 ਪਿੰਡ ਪੈਂਦਾ, ਉਹ ਪਿੰਡਾਂ ਦੇ ਲੋਕ MLA ਨੂੰ ਪੁੱਛਦੇ ਵੀ ਜਨਾਬ ਇਹ ਤਾਂ ਦੱਸ ਦਿਓ ਸਾਡਾ ਡਾਕਟਰ ਕਿੱਥੇ ਹੈ,
ਜੀ।
ਅਸੀਂ ਕਿੱਥੇ ਜਾਈਏ, ਉਹਦਾ ਕੀ ਜਵਾਬ ਦਿਓਗੇ? ਹੁਣ ਇਹਨਾਂ ਨੇ ਕਦੇ ਇਹ ਸਵਾਲ ਕਰਿਆ ਵੀ ਰਸਤੇ ਵਾਲਿਆਂ ਨੂੰ ਕੀ ਜਵਾਬ ਦਿਓਗੇ, ਜਿਹਨੇ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੈ, ਕੋਈ ਬਿਮਾਰ ਹੈ, ਕੋਈ ਇਮਤਿਹਾਨ ਦੇਣ ਜਾਣਾ ਹੈ, ਉਹਦਾ ਕੀ ਕਰੋਗੇ? ਇਹਨਾਂ ਨੇ ਕਦੇ ਕਰਿਆ ਇਹ ਸਵਾਲ? ਸਵਾਲ ਕਰਨੇ ਪੈਂਦੇ ਨੇ ਤੁਹਾਨੂੰ ਆਪਣੇ ਆਪ। ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਸਵਾਲ ਨਹੀਂ ਕਰਦੇ ਕਿ ਕੀ ਅਸੀਂ ਇਹ ਜੋ ਕਰ ਰਹੇ ਹਾਂ ਇਹ ਠੀਕ ਹੈ।
ਕਿਸਾਨ ਸਰ, ਕਿਸਾਨ ਜਿਵੇਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਰਸਤਾ ਅਸੀਂ ਨਹੀਂ ਰੋਕਿਆ, ਰਸਤਾ ਕਿ ਕੇਂਦਰ ਦੀ ਸਰਕਾਰ ਨੇ ਰੋਕਿਆ, ਸੌਰੀ ਹਰਿਆਣੇ ਦੀ ਸਰਕਾਰ ਨੇ।
ਦੇਖੋ
ਜੀ।
ਕਿਸਾਨ ਜਥੇਬੰਦੀਆਂ ਦਾ ਇਹੀ ਹੈ, ਹਾਈ ਕੋਰਟ ਨੇ ਉਹਨਾਂ ਨੂੰ ਕਹਿਤਾ ਸੀ ਰਸਤਾ ਖਾਲੀ ਕਰੋ, ਉਹਨਾਂ ਨੂੰ ਤਾਂ ਕਹਿਤਾ ਸੀ, ਇਹ ਚਲੇ ਜਾਂਦੇ ਉਦੋਂ। ਜਿਹੜਾ ਰਸਤਾ ਰੋਕਿਆ ਹੈ ਉਹਨਾਂ ਨੂੰ ਬਹਾਨਾ ਮਿਲਿਆ ਹੋਇਆ ਨਾ, ਬਹਾਨਾ ਤਾਂ ਇਹੀ ਹੈ। ਜੇ ਤੁਸੀਂ ਜਾਣਾ ਹੀ ਸੀ ਦਿੱਲੀ, ਤੁਸੀਂ ਤੁਰ ਪੈਂਦੇ, ਤੁਸੀਂ ਬੈਰੀਕੇਡ ਤੋੜ ਦਿੰਦੇ, ਫਿਰ ਤੁਸੀਂ ਲਾਲ ਕਿਲ੍ਹੇ ਤੱਕ ਗਏ ਧੱਕੇ ਨਾਲ, ਤੁਸੀਂ ਇੱਥੇ ਕਿਉਂ ਨਹੀਂ ਗਏ ਬਈ?
ਲਾਲ ਕਿਲ੍ਹੇ ਵਾਲਾ ਤਾਂ ਅੰਦੋਲਨ ਵੀ ਤੁਸੀਂ ਨਹੀਂ ਕਰਿਆ ਸੀ, ਖਾਸ ਕਰਕੇ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਬਾਕੀ ਤਾਂ ਸਾਰੇ ਨਾਲ ਹੀ ਸੀਗੇ। ਖੈਰ ਇਹ ਰਾਏ ਸਾਹਿਬ ਤੇ ਹੋਰ ਜਿਹੜੇ ਸੀਗੇ ਆਪਣੇ ਡੱਲੇਵਾਲ ਸਾਹਿਬ, ਤੇ ਉਹ ਤਾਂ ਸਾਰੇ ਨਾਲ ਸੀਗੇ ਉਹਨਾਂ ਦੇ ਜਥੇਬੰਦੀਆਂ ਦੇ, ਪਰ ਇਹ ਤਾਂ ਬਿਲਕੁਲ ਹੀ ਵੱਖਰੇ ਸੀਗੇ। ਫਿਰ ਉਹ ਉਦੋਂ ਚਲੇ ਜਾਂਦੇ, ਉਦੋਂ ਜੇ ਗਏ ਉਹ ਹੁਣ ਕਿਉਂ ਨਹੀਂ ਗਏ? ਦੂਜਾ ਇਹ ਕਹਿਣਾ ਵੀ ਸਰਕਾਰ ਨੇ ਰਸਤਾ ਰੋਕਿਆ ਹੋਇਆ ਹੈ, ਸਰਕਾਰ ਸਾਨੂੰ ਲੰਘਣ ਨਹੀਂ ਦਿੰਦੀ, ਫਿਰ ਹੁਣ ਕਿਵੇਂ ਲੰਘਣਗੇ? ਹੁਣ ਜਿਹੜਾ ਐਲਾਨ ਕਰਿਆ ਹੈ, ਜੇ ਸਰਕਾਰ ਨੇ ਸੱਚੀ ਮੁੱਚੀ ਹੁਣ ਵੀ ਰਸਤਾ ਰੋਕਿਆ, ਕੀ ਫਿਰ ਡਾਂਗ ਸੋਟਾ ਕਰਨਗੇ, ਫਿਰ ਅੱਗੇ ਲੰਘਣਗੇ? ਫਿਰ ਜੇ ਰਸਤਾ ਰੋਕੇ ਦਾ ਤਜਰਬਾ ਜਿਹੜਾ ਇਹ ਹੈਗਾ ਕਿ ਜੇ ਰਸਤਾ ਸਰਕਾਰ ਨੇ ਰੋਕਿਆ, ਮੰਨ ਲਿਆ ਰਸਤਾ ਰੋਕਿਆ, ਹਾਲਾਂਕਿ ਲੋਕ ਤਾਂ ਜਾਂਦੇ ਨੇ ਦਿੱਲੀ ਨੂੰ, ਤੇ ਦਿੱਲੀ ਨੂੰ ਕੋਈ ਰਸਤਾ ਐਂ ਤਾਂ ਰੁਕਿਆ ਨਹੀਂ ਹੋਇਆ ਵੀ ਕੋਈ ਜਾਨੋਂ ਰੋਕਦਾ। ਲੋਕ ਡਾਂਡੇ ਮੀਡੇ ਹੋ ਕੇ ਵੀ ਜਾਂਦੇ ਨੇ, ਹੁਣ ਤਾਂ ਸੜਕਾਂ ਤੋਂ ਵੀ ਰਸਤਾ ਹੈਗਾ, ਦੂਜੇ ਪਾਸੇ ਦੀ ਰੋਜ਼ ਹੀ ਹੁਣ ਦਿੱਲੀ ਨੂੰ ਜਾਣਾ ਥੋੜ੍ਹਾ ਬੰਦ ਹੋ ਗਿਆ, ਸੋ ਜਾ ਸਕਦੇ ਸੀ। ਇਸ ਤਰ੍ਹਾਂ ਦੂਜੀ ਗੱਲ ਮੰਨ ਲਓ ਵੀ ਨਹੀਂ ਜਾਂਦੇ, ਵੀ ਰਸਤਾ ਰੋਕਿਆ ਹੋਇਆ, ਇੱਥੇ ਜਾਣਾ, ਟਰੈਕਟਰ ਲੈ ਕੇ ਜਾਣਾ, ਮੰਨ ਲਿਆ ਜੇ ਟਰੈਕਟਰ ਲੈ ਕੇ ਜਾਣਾ ਹੈ, ਇਕੱਠੇ ਹੋ ਕੇ ਜਾਣਾ ਹੈ, ਤੇ ਫਿਰ ਜੇ ਹੁਣ ਰੋਕ ਲਿਆ ਫਿਰ ਕੀ ਕਰਨਗੇ? ਫਿਰ ਅੱਜ ਐਲਾਨ ਕਰਨ ਦੀ ਹੈ ਜਾਂ ਕੀ ਲੋੜ ਸੀ ਵੀ ਦਿੱਲੀ ਜਾਵਾਂਗੇ, ਇੰਨਾ ਪਹਿਲਾਂ ਕਰਨ ਦੀ ਕੀ ਲੋੜ ਸੀ? ਇਹੋ ਜਿਹਾ ਕੰਮ ਤਾਂ ਬਲਕਿ ਬਿਨਾਂ ਅਚਾਨਕ ਕਰੀਬ ਹੈ। ਤੁਸੀਂ ਐਲਾਨ ਕਰਤਾ, ਤੁਸੀਂ ਵਿਰੋਧੀ ਨੂੰ, ਸਰਕਾਰ ਨੂੰ ਅਲਰਟ ਕਰਤਾ ਵੀ ਸਰਕਾਰ ਹੋਰ ਡੰਡਾ ਫੇਰੇ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਸਮਝ ਆਉਣੀ ਚਾਹੀਦੀ ਹੈ। ਤੁਸੀਂ ਕਹਿਤਾ ਵੀ 26 ਤਰੀਕ ਨੂੰ ਅਸੀਂ ਵਰਤ ਰੱਖਾਂਗੇ, ਠੀਕ ਹੈ, ਤੁਸੀਂ 26 ਨੂੰ ਵਰਤ ਰੱਖ ਲਓਗੇ, ਉਦੋਂ ਬਾਅਦ ਤੁਸੀਂ ਜਾਣਾ, ਕੂਚ ਕਰਨਾ। ਤੇ ਵਰਤ ਜਦ ਤੁਸੀਂ ਇੱਕ ਐਕਸ਼ਨ ਦੇਤਾ ਕਿ ਅਸੀਂ ਵਰਤ ਰੱਖਾਂਗੇ, ਫਿਰ ਕੂਚ ਕਰਨ ਵਾਲਾ ਐਕਸ਼ਨ ਉੱਥੇ ਦਿੰਦੇ ਨਾ ਜਿੱਦੇ ਵਰਤ ਰੱਖਿਆ ਸੀ। ਅੱਜ ਦੱਸਣ ਦੀ ਕੀ ਲੋੜ ਹੈ ਅਸੀਂ ਦਿੱਲੀ ਕੂਚ ਕਰਾਂਗੇ? ਇਹ ਤਾਂ ਉਹੀ ਜਾਣਨ ਵੀ ਕਿਉਂ ਕਰਿਆ, ਕੋਈ ਨਾ ਕੋਈ ਹੋਵੇਗਾ ਉਹਨਾਂ ਨੂੰ, ਉਹਨਾਂ ਦੀ ਸਮਝ ਹੋਏਗੀ। ਪਰ ਮੈਨੂੰ ਇਹ ਲੱਗਦਾ ਕਿ ਅਗਲੀ ਗੱਲ, ਜਦ ਤੁਸੀਂ ਵਰਤ ਰੱਖ ਲਿਆ ਤੇ ਉੱਥੋਂ ਤੁਹਾਡਾ ਤਾਂ ਡਾਂਗ ਸੋਟਾ ਉੱਥੇ ਹੀ ਹੋ ਜਾਣਾ, ਕਿਉਂਕਿ ਉਹ ਉਹਨਾਂ ਨੇ ਫੀਡ ਕਰਨ ਦੀ ਕੋਸ਼ਿਸ਼ ਕਰਨੀ ਹੈ ਸਰਕਾਰ ਨੇ। ਤੇ ਡੱਲੇਵਾਲ ਸਾਹਿਬ ਇਹੋ ਜਿਹੇ ਤਾਂ ਹੈ ਨਹੀਂ ਵੀ ਉਹ ਨੱਕ 'ਚ ਨਾਲੀ ਪਵਾ ਲੈਣਗੇ ਜਾਂ ਮੂੰਹ 'ਚ ਨਾਲੀ ਪਵਾ ਲੈਣਗੇ। ਉਹ ਸਰੀਰਕ ਤੌਰ ਤੇ ਵੀ ਤਕੜੇ ਨੇ, ਉਹ ਪੜ੍ਹੇ ਲਿਖੇ ਵੀ ਨੇ, ਤੇ ਉਹ ਹੈਗੇ ਵੀ ਮਤਲਬ ਆਪਣੇ ਉਹ ਕੱਦ ਬੁੱਤ ਦੇ ਹਿਸਾਬ ਨਾਲ ਵੀ ਠੀਕ ਹੈ, ਤੇ ਰਬਜੇ ਦੇ ਹਿਸਾਬ ਨਾਲ ਵੀ। ਇਸ ਕਰਕੇ ਉਹਨਾਂ ਨੇ ਨਾਲੀ ਤਾਂ ਪਵਾਉਣੀ ਨਹੀਂ, ਤੇ ਉੱਥੇ ਤਾਂ ਡਾਂਗ ਸੋਟਾ ਹੋਣਾ ਹੀ ਹੋਣਾ। ਕਿਉਂਕਿ ਇਹ ਜਿਹੜਾ ਕੰਮ ਹੈ ਸਰਕਾਰਾਂ ਜਿਹੜੀਆਂ ਕਰਦੀਆਂ ਨੇ, ਅੱਜ ਮੈਂ ਇਹਨਾਂ ਨੇ ਰਸਤਾ ਰੋਕਿਆ, ਏਦਾਂ ਹੀ ਉਹਨਾਂ ਨੂੰ ਫਿਰ ਕੀ ਕਰਨਗੇ? ਆਪਾਂ ਇਹ ਗੱਲ ਨੂੰ ਸਮਝੀਏ, ਕਿਉਂਕਿ ਸਰਕਾਰ ਨੂੰ ਇਹ ਪਤਾ ਲੱਗ ਗਿਆ ਵੀ ਜਿਹੜਾ ਇਹ ਗਰੁੱਪ ਇੱਥੇ ਬੈਠਾ ਹੈ, ਇਹ ਗਰੁੱਪ ਬਾਕੀਆਂ ਨਾਲ ਨਹੀਂ ਰਲਿਆ ਹੋਇਆ, ਬਾਕੀਆਂ ਤੋਂ ਵੱਖਰਾ ਹੈ। ਕਿਉਂਕਿ ਬਾਕੀਆਂ ਨੇ ਤਾਂ ਬੜੀ ਕੋਸ਼ਿਸ਼ ਕਰੀ ਹੈ ਇਹਨਾਂ ਨੂੰ ਨਾਲ ਰਲਾਉਣ ਦੀ, ਇਹ ਆਪਣਾ ਆਪਦਾ ਹਿਸਾਬ ਰੱਖਦੇ ਨੇ। ਹੁਣ ਵੀ ਆਹ ਝੋਨੇ ਦੇ ਮਾਮਲੇ 'ਤੇ ਵੀ ਜਾਂ ਜੋ ਵੀ ਹੋਇਆ, ਸੜਕਾਂ ਕਿਹਨੇ ਰੋਕੀਆਂ? ਸੜਕਾਂ ਇਹਨਾਂ ਕੱਲਿਆਂ ਨੇ ਰੋਕੀਆਂ ਨੇ, ਬਾਕੀਆਂ ਨੇ ਸੜਕਾਂ ਨਹੀਂ ਰੋਕੀਆਂ। ਬਾਕੀਆਂ ਨੇ ਮੰਡੀਆਂ ਦੇ ਵਿੱਚ ਜਾ ਕੇ ਗੱਲ ਕਰੀ, ਇਹਨਾਂ ਤੇ ਸੜਕਾਂ ਰੋਕੀਆਂ। ਔਰ ਉਹਦੇ ਉੱਤੇ ਮੈਂ ਰੋਜ਼ ਦੇਖਿਆ ਹੈ, ਹੁਣ ਤਾਂ ਵੀਡੀਓ ਆਮ ਹੀ ਆਉਣ ਲੱਗੇ ਸੀ, ਡੰਡਕਾ ਖੜਕਦਾ ਸੀ।
ਸੋ ਇਹ ਆਪਾਂ ਨੂੰ ਸਮਝ ਹੋਣੀ ਚਾਹੀਦੀ ਹੈ। ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਆਮ ਲੋਕਾਂ ਦਾ ਤੇ ਕਿਸਾਨਾਂ ਦਾ ਡੈਂਡਕਾ ਖੜਕੇ, ਵਪਾਰੀ ਤੇ ਕਿਸਾਨ ਦੀ ਲੜਾਈ ਪਵੇ, ਮਜ਼ਦੂਰ ਤੇ ਕਿਸਾਨ ਦੀ ਲੜਾਈ ਪਵੇ, ਤੇ ਇਹ ਉਹਦੇ ਉੱਤੇ ਖੁਸ਼ ਹੈ ਸਰਕਾਰ ਕਿ ਇਹਦੇ ਨਾਲ ਸਰਕਾਰ ਦਾ ਮਸਲਾ ਹੱਲ ਹੁੰਦਾ। ਇਹਨਾਂ ਨੂੰ ਤਾਂ ਜਿਹੜਾ ਪਹਿਲਾਂ ਨਹੀਂ ਮਿਲਿਆ ਹੁਣ ਵੀ ਨਹੀਂ, ਉਹੀ ਹਾਲ ਰਹਿਣਾ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਇਕੱਠੇ ਹੋਏ ਬਿਨਾਂ ਨਹੀਂ ਸਰਕਣੀ। ਤੇ ਜਦੋਂ ਪਾੜੇ ਹੋਏ ਨੇ ਤਾਂ ਸਰਕਾਰ ਨੂੰ ਪਤਾ ਵੀ ਠੀਕ ਆ, ਆਪਾਂ ਨੇ ਕੀ ਲੈਣਾ, ਅੱਡੋ ਫਾਟੀ ਹੋਏ ਹੋਏ ਨੇ, ਹੋਰ ਕਰ ਦੋ ਅੱਡੋ ਫਾਟੀ। ਇਹ ਚੱਕਰ ਹੈ।
ਜੀ ਬਿਲਕੁਲ ਬਿਲਕੁਲ, ਜਦੋਂ ਦੇ ਕਿਸਾਨ ਵਾਪਸ ਆਏ ਨੇ, ਜਥੇਬੰਦੀਆਂ ਦੋ ਫਾੜ ਹੋ ਗਈਆਂ, ਉਹਨਾਂ ਚੀਜ਼ਾਂ ਦਾ ਵੀ ਅਸਰ ਇੱਕ ਪੈ ਰਹੇ ਨੇ ਸਰ। ਤੇ ਬਾਕੀ ਦੇਖਣ ਵਾਲਾ ਹੋਊਗਾ ਕਿ ਜੀ ਹੁਣ ਕੀ ਹੋਊਗਾ ਅੱਗੇ, ਰਾਹ ਰਸਤਾ ਅਪਣਾਉਣਗੇ ਕਿਸਾਨ ਆਗੂ।
ਬਿਲਕੁਲ ਸਮਾਂ।
ਬਹੁਤ ਬਹੁਤ ਸ਼ੁਕਰੀਆ ਸਰ, thank you ਨਾਲ ਜੁੜੇ ਤੁਸੀਂ।
ਸ਼ੁਕਰੀਆ ਜੀ, ਸ਼ੁਕਰੀਆ।
Thank you.